ਪੰਜਾਬ ਦੀ ਸਿਆਸਤ ਦੇ ਅੰਦਰ, ਖਾਸ ਕਰਕੇ ਅਕਾਲੀ ਦਲ ਦੀ ਸਿਆਸਤ ਦੇ ਅੰਦਰ ਕਾਫੀ ਵੱਡਾ ਜਿਹੜਾ ਤਹਿਲਕਾ ਮਚਿਆ ਰਿਹਾ ਔਰ ਅੱਜ ਕਾਫੀ ਵੱਡਾ ਦਿਨ ਸੀ। ਅੱਜ ਇੱਕ ਵਾਰ ਫਿਰ ਪਹਿਲਾਂ ਬਾਗੀ ਧੜੇ ਦੇ ਵੱਲੋਂ ਇਹ ਗੱਲ ਪ੍ਰੈਸ ਕਾਨਫਰੰਸ ਕਰਕੇ ਬਹੁਤ ਸਾਰੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਤੇ ਕੁਝ ਹੋਰ ਲੀਡਰਾਂ ਤੇ ਲਾਏ ਗਏ। ਉਸ ਤੋਂ ਬਾਅਦ ਫਿਰ ਪਲਟਵਾਰ ਕੀਤਾ ਗਿਆ ਪਾਰਟੀ ਦੇ ਵੱਲੋਂ। ਸੁਖਬੀਰ ਬਾਦਲ ਦਾ ਜੇ ਧੜਾ ਕਹਿ ਦਈਏ, ਹਾਲਾਂਕਿ ਉਹ ਕਹਿੰਦੇ ਕਿ ਸਾਨੂੰ ਏਦਾਂ ਨਾ ਕਹੋ, ਪਰ ਪਛਾਣ ਤਾਂ ਲੋਕਾਂ ਨੂੰ ਏਦਾਂ ਹੀ ਆਉਂਦੀ ਹੈ, ਇੱਕ ਪਾਸੇ ਬਾਗੀ ਧੜਾ, ਦੂਜੇ ਪਾਸੇ ਸੁਖਬੀਰ ਧੜਾ। ਤੇ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਜਿੱਥੇ ਉਹਨਾਂ ਜਵਾਬ ਦਿੱਤਾ, ਉੱਥੇ ਹੀ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਵੀ ਜਿਹੜੀਆਂ ਖੋਲੀਆਂ ਨੇ। ਹੁਣ ਇਹ ਜਿਹੜਾ ਕਲੇਸ਼ ਤੁਰ ਪਿਆ, ਇਹ ਕਿੱਧਰਲੇ ਪਾਸੇ ਨੂੰ ਚੱਲੇਗਾ? ਕੀ ਇਹ ਕਲੇਸ਼ ਸੁਖਬੀਰ ਬਾਦਲ ਦੀ ਕੁਰਸੀ ਖਾ ਕੇ ਹੀ ਖਤਮ ਹੋਏਗਾ, ਜਾਂ ਫਿਰ ਜਿਵੇਂ ਇਤਿਹਾਸ ਰਿਹਾ ਕਿ ਬੇਸ਼ੱਕ ਬਾਗੀ ਬਹੁਤ ਸਾਰੇ ਹੋਏ ਆ ਅਕਾਲੀ ਦਲ ਦੇ, ਆਖਰ ਮੁੜਨਾ ਉਹਨਾਂ ਨੂੰ ਅਕਾਲੀ ਦਲ 'ਚ ਹੀ ਪੈਂਦਾ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਜਿਹੜੀ ਆ ਕਰਨੀ ਹੈ ਕਿ ਆਖਰ ਹੁਣ ਬਣੇਗਾ ਕੀ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਨੇ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਭੱਟੀ ਸਾਹਿਬ, ਅੱਜ ਬਹੁਤ ਅਹਿਮ ਦਿਨ ਰਿਹਾ ਖਾਸ ਕਰਕੇ ਅਕਾਲੀ ਸਿਆਸਤ ਦੇ ਵਾਸਤੇ। ਇੱਕ ਪਾਸੇ ਪਹਿਲਾਂ ਬਾਗੀ ਧੜੇ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹੜੇ ਬੀਬੀ ਸਰਜੀਤ ਕੌਰ ਜਿਮਨੀ ਚੋਣ ਲੜ ਰਹੇ ਨੇ, ਉਹਦੇ ਸਬੰਧ ਦੇ ਵਿੱਚ ਵੀ ਬਹੁਤ ਵੱਡੇ ਇਲਜ਼ਾਮ ਜਿਹੜੇ ਉਹਨਾਂ ਨੇ ਲਾ ਦਿੱਤੇ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ। ਦੂਜੇ ਪਾਸੇ ਨਾਲ ਹੀ ਨਾਲ ਉਹਨਾਂ ਨੇ ਸਭ ਤੋਂ ਅਹਿਮ ਗੱਲ ਇਹ ਰਹੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਮੰਗੀ ਜਿਹੜੀ ਮੁਆਫੀ ਹੈ ਉਹਨੂੰ ਵੀ ਡਿਨਾਈ ਕਰਤਾ। ਉਹ ਕਹਿੰਦੇ ਕਿ ਮੁਆਫੀ ਉਹ ਗਲਤ ਮੰਗੀ ਸੀ ਇਹਨਾਂ ਨੇ, ਸਹੀ ਤਰੀਕੇ ਨਾਲ ਮੰਗੀ ਨਹੀਂ। ਇੱਥੋਂ ਤੱਕ ਕਹਿ ਦਿੱਤਾ ਕਿ ਅਕਾਲ ਤਖਤ ਸਾਹਿਬ ਤੋਂ ਤਾਂ ਮੰਗੀ ਹੋਈ ਨਹੀਂ ਗਈ, ਉਹ ਤਾਂ ਕਿਸੇ ਹੋਰ ਗੁਰਦੁਆਰਾ ਸਾਹਿਬ ਉੱਥੇ ਹੀ ਅੰਦਰ ਮੌਜੂਦ ਹੈ ਦਰਬਾਰ ਸਾਹਿਬ ਦੇ, ਉੱਥੇ ਮੰਗੀ ਗਈ ਹੈ। ਇੱਕ ਤਾਂ ਇਹ ਗੱਲ ਹੋ ਗਈ। ਇੱਕ ਨਾਲ ਬਹੁਤ ਅਹਿਮ ਗੱਲ ਕਰਤੀ, ਕਹਿੰਦੇ ਜੀ ਪਾਰਟੀ ਦੀ ਪਾਰਟੀ ਦੇ ਨਾਲ ਸਲਾਹ ਕੀਤੇ ਤੋਂ ਬਿਨਾਂ ਇਹ ਬੀਜੇਪੀ ਦੇ ਦਫ਼ਤਰਾਂ 'ਚ ਤੁਰੇ ਫਿਰਦੇ ਰਹੇ, ਪ੍ਰਧਾਨ ਮੰਤਰੀ ਦੇ ਉੱਥੇ ਜਾ ਕੇ ਤਰਲੇ ਕੱਢਦੇ ਰਹੇ ਸੁਖਬੀਰ ਸਿੰਘ ਬਾਦਲ, ਕਹਿੰਦੇ ਪਾਰਟੀ ਨਾਲ ਸਲਾਹ ਕੀਤੇ ਬਿਨਾਂ ਗੱਠਜੋੜ ਕਰਦੇ ਨੇ। ਦੂਜੇ ਪਾਸੇ ਫਿਰ ਅਕਾਲੀ ਦਲ ਦਾ ਵੀ ਡਾਕਟਰ ਸਾਹਿਬ ਉਹ ਤੇ ਬੜੇ ਪਲਟਵਾਰ ਆਏ। ਉਹ ਪਲਟਵਾਰ ਕੀ ਕਹਿੰਦੇ ਆ ਔਰ ਇਹ ਜੋ ਅੱਜ ਵਾਰ ਪਲਟਵਾਰ ਚੱਲਿਆ, ਇਹ ਪਹਿਲਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਉਹ ਕੀ ਕਹਿੰਦੇ, ਦੂਜੇ ਪਾਸਿਓਂ ਕੀ ਕਹਿੰਦੇ, ਇਹਨਾਂ ਸਾਰੇ ਜਵਾਬਾਂ ਤੇ ਫਿਰ ਆਪਾਂ ਅੱਗੇ ਵਾਲੇ ਪਾਸੇ ਨੂੰ ਵਧਦੇ ਹਾਂ।
ਸੁਖਵਿੰਦਰ ਜੀ, ਅੱਜ ਬੜਾ ਅਹਿਮ ਦਿਨ ਸੀਗਾ। ਵੈਸੇ ਤਾਂ ਕਈ ਦਿਨਾਂ ਤੋਂ ਦੇਖੋ ਆਪਾਂ ਦੇਖ ਹੀ ਰਹੇ ਹਾਂ ਕਿ ਬਿਲਕੁਲ ਜਿਵੇਂ ਦੋ ਟੀਮਾਂ ਵਾਲੀਬਾਲ ਦੀਆਂ ਦੋਨੇ ਪਾਸੇ ਡਟ ਜਾਂਦੀਆਂ ਨੇ ਨੈੱਟ ਦੇ ਤੇ ਬਾਲੀ ਦਰ ਬਾਲੀ ਵੱਜਦੀ ਹੈ, ਉਹੀ ਕੰਮ ਹੋਇਆ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਪਹਿਲਾਂ ਸਾਰੇ ਇਸ਼ੂ ਜਿਹੜੇ ਕੱਲ੍ਹ ਇਹਨਾਂ ਨੇ ਰੇਜ਼ ਕੀਤੇ ਸੀ ਉਹਨਾਂ ਦਾ ਲਗਭਗ ਜਵਾਬ ਦਿੱਤਾ ਉਹਨਾਂ ਨੇ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਸਾਡੇ ਚੋਂ ਕੋਈ ਪ੍ਰਧਾਨ ਨਹੀਂ ਬਣੂਗਾ, ਕੋਈ ਸਿਆਸੀ ਤੇ ਧਾਰਮਿਕ ਦਿੱਖ ਵਾਲਾ ਬੰਦਾ ਪ੍ਰਧਾਨ ਬਣਨਾ ਚਾਹੀਦਾ ਹੈ। ਫਿਰ ਉਹਨਾਂ ਨੇ ਬੀਬੀ ਸਰਜੀਤ ਕੌਰ ਦਾ ਮਸਲਾ ਵੀ ਖੜ੍ਹਾ ਕੀਤਾ ਕਿ ਉਹ ਗਰੀਬ ਦਲਿਤ ਨੂੰ ਮਤਲਬ ਇਹਨਾਂ ਨੇ ਛੱਡ ਦਿੱਤਾ ਹੈ, ਉਹਦੇ ਨਾਲ ਠੀਕ ਬਿਹੇਵ ਨਹੀਂ ਕਰ ਰਹੇ। ਉਹਨਾਂ ਦਾ ਪੰਜਾਹ ਸਾਲ ਦਾ ਅਕਾਲੀ ਦਲ ਦੇ ਨਾਲ ਰਿਸ਼ਤਾ ਹੈ ਤੇ ਉਹ ਅਕਾਲੀ ਦਲ ਪ੍ਰਤੀ ਉਹਨਾਂ ਦੀ ਕੁਰਬਾਨੀ ਹੈ। ਸੋ ਇੱਦਾਂ ਦੀਆਂ ਗੱਲਾਂ, ਮਾਫੀ ਦਾ ਵੀ ਮਸਲਾ ਖੜ੍ਹਾ ਹੋਇਆ ਕਿ ਮਾਫੀ ਹੈ ਜਿਹੜੀ ਉਹ ਪ੍ਰੋਪਰ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤੋਂ ਮੰਗੀ ਜਾਂਦੀ ਹੁੰਦੀ ਹੈ ਉਸ ਤਰ੍ਹਾਂ ਨਹੀਂ ਮੰਗੀ ਗਈ। ਮੁੱਕਦੀ ਗੱਲ ਇਹ ਹੈ ਕਿ ਉਹ ਗੱਲ ਬੜੀ ਸਿੰਪਲ ਕਹਿ ਰਹੇ ਨੇ। ਉਹ ਕਹਿੰਦੇ ਜੀ ਜਿਹੜੀ ਮੀਟਿੰਗ ਚੰਡੀਗੜ੍ਹ ਦੇ ਵਿੱਚ, ਜਿਹੜੀ ਚੰਦੂਮਾਜਰਾ ਸਾਹਿਬ ਨੇ ਕਿਹਾ ਕਿ ਜਲੰਧਰ 'ਚ ਤਾਂ ਅਕਾਲੀ ਦਲ ਨੂੰ ਬੁਲਾਉਣ ਦੇ ਲਈ, ਬਚਾਉਣ ਦੇ ਲਈ ਮੀਟਿੰਗ ਕੀਤੀ ਜਾ ਰਹੀ ਸੀ, ਚੰਡੀਗੜ੍ਹ ਦੇ ਵਿੱਚ ਇੱਕ ਵਿਅਕਤੀ ਨੂੰ ਬਚਾਉਣ ਦੀ, ਇੱਕ ਵਿਅਕਤੀ ਦੀ ਚੌਧਰ ਨੂੰ ਬਚਾਉਣ ਦੇ ਲਈ ਕੀਤੀ ਜਾ ਰਹੀ ਹੈ। ਬੜੀ ਇਹ ਮੰਦਭਾਗੀ ਗੱਲ ਹੈ। ਸੋ ਇਹਨਾਂ ਗੱਲਾਂ ਤੋਂ ਬਾਅਦ ਫਿਰ ਉਹ ਵੇਟ ਕਰ ਹੀ ਰਹੇ ਸੀ, ਉਹਨਾਂ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਕਰੀ। ਉਹਦੇ ਵਿੱਚ ਉਹਨਾਂ ਨੇ ਸਾਰੇ ਵਿੰਗਾਂ ਦੇ ਲਗਭਗ, ਮਤਲਬ ਯੂਥ ਵਿੰਗ, ਐਸ ਓ ਆਈ ਸਾਰੇ ਇਕੱਠ ਕਰਿਆ, ਪਰ ਉਹਦੇ 'ਚ ਚੀਮਾ ਸਾਹਿਬ ਹੀ ਮੇਨ ਸੀਗੇ ਵੈਸੇ ਤਾਂ, ਪਰ ਹੋਰ ਵੀ ਚਲੋ ਕੰਟੀਨਿਊਟੀ ਉਹਨਾਂ ਨੇ ਕਰੀ। ਸੁਖਵਿੰਦਰ ਸੁੱਖੀ ਨੇ ਦੱਸਿਆ ਕਿ ਸੁਰਜੀਤ ਕੌਰ ਦਾ ਕਿਸ ਤਰ੍ਹਾਂ ਟਿਕਟ ਤੈਅ ਹੋਇਆ, ਕਿਉਂ ਲੇਟ ਹੋ ਗਏ, ਸਾਰੀਆਂ ਗੱਲਾਂ ਹੋਈਆਂ। ਪਰ ਜਿਹੜੀ ਉਹਨਾਂ ਨੇ ਮੇਨ ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਨੇ ਇਹਨਾਂ ਦਾ ਜਵਾਬ ਦਿੱਤਾ। ਕੱਲ੍ਹ ਉਹਨਾਂ ਦਾ ਜਿਹੜੀ ਪ੍ਰੈਸ ਕਾਨਫਰੰਸ ਸੀ ਉਹਦੇ 'ਚ ਇਹ ਸੀ ਕਿ ਇਹ ਫੋਰਮ ਤੋਂ ਬਾਹਰ ਚਲੇ ਗਏ ਨੇ। ਭੁੰਦੜ ਸਾਹਿਬ ਕਹਿ ਰਹੇ ਸੀ ਵੀ ਬਾਹਰ ਚਲੇ ਹੀ ਗਏ ਨੇ ਤੇ ਬੋਲ ਰਹੇ ਨੇ ਬਾਹਰ, ਹੁਣ ਅੰਦਰ ਤਾਂ ਰਹੇ ਹੀ ਨਹੀਂ ਗਏ, ਇਸ ਕਰਕੇ ਇਹਨਾਂ ਲਈ ਦਰਵਾਜ਼ੇ ਬੰਦ ਨੇ। ਪਰ ਅੱਜ ਹੁਣ ਇਹ ਸੀਗਾ ਕਿ ਉਹਨਾਂ ਨੂੰ ਫੋਰਮ ਦੇ ਵਿੱਚ ਗੱਲ ਰੱਖਣੀ ਚਾਹੀਦੀ ਹੈ, ਬਾਹਰ ਪ੍ਰੈਸ ਦੇ ਵਿੱਚ ਨਹੀਂ ਜਾਣਾ ਚਾਹੀਦਾ। ਤੇ ਜਿਸ ਤਰ੍ਹਾਂ ਹੁੰਦਾ ਹੈ ਆਮ ਤੌਰ 'ਤੇ ਜਦੋਂ ਕਲੇਸ਼ ਕਿਸੇ ਪਾਰਟੀ ਦੇ ਵਿੱਚ ਘਰ ਕਰ ਜਾਵੇ ਤਾਂ ਪਹਿਲਾਂ ਤਾਂ ਵਿਚਾਰਧਾਰਾ ਦੀਆਂ ਗੱਲਾਂ ਹੁੰਦੀਆਂ ਨੇ, ਸਾਡੀ ਇਹ ਵਿਚਾਰਧਾਰਾ ਹੈ, ਸਾਡੀ ਉਹ ਵਿਚਾਰਧਾਰਾ ਹੈ, ਫਿਰ ਮੁੱਦਿਆਂ ਦੀਆਂ ਗੱਲਾਂ ਹੁੰਦੀਆਂ ਨੇ, ਅਸੀਂ ਇਹ ਮੁੱਦੇ 'ਤੇ ਖੜ੍ਹੇ ਹਾਂ, ਉਸ 'ਤੇ ਖੜ੍ਹੇ ਨੇ।
ਜੀ।
ਅਖੀਰ ਗੱਲ ਵਿਅਕਤੀਆਂ 'ਤੇ ਆ ਜਾਂਦੀ ਹੈ ਕਿ ਨਿੱਜੀ ਹਮਲੇ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ। ਉਹ ਇੱਕ ਤੁਹਾਨੂੰ ਯਾਦ ਹੋਣੀ ਹੈ ਗੱਲ ਕਿ ਇੱਕ ਵਾਰੀ ਸਾਰੇ ਧਰਮਾਂ ਵਾਲੇ ਮਤਲਬ ਬਹਿਸ ਕਰ ਰਹੇ ਸੀ ਆਪਸ ਦੇ ਵਿੱਚ, ਆਪਣੇ ਆਪਣੇ ਧਰਮ ਦਾ ਗੁਣ ਦੱਸ ਰਹੇ ਸੀ, ਕੋਈ ਈਸਾਈ ਦੱਸ ਰਹੇ ਸੀ, ਮੁਸਲਿਮ ਦੱਸ ਰਹੇ ਸੀ, ਵਿੱਚ ਇੱਕ ਜੱਟ ਭਾਈ ਵੀ ਬੈਠਾ ਸੀ। ਉਹ ਉਹਨੂੰ ਕਹਿੰਦੇ ਵੀ ਤੁਹਾਡਾ ਕਿਹੜਾ ਧਰਮ ਹੈ, ਤੁਸੀਂ ਕੀ ਆਪਣੇ ਧਰਮ ਨੂੰ ਮੰਨਦੇ ਹੋ? ਉਹ ਉਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਗਿਆ। ਉਹ ਕਹਿੰਦੇ ਯਾਰ ਅਸੀਂ ਇੰਨੀਆਂ ਅੱਛੀਆਂ ਗੱਲਾਂ ਪਿਆਰ ਦੀਆਂ ਕਰ ਰਹੇ ਹਾਂ, ਵਿਸ਼ਵ ਸ਼ਾਂਤੀ ਦੀਆਂ, ਹੋਰ ਦੀਆਂ, ਤੂੰ ਗਾਲਾਂ ਕੱਢਣ ਲੱਗ ਗਿਆ। ਉਹ ਕਹਿੰਦਾ ਤੁਸੀਂ ਧਰਮ ਦੀ ਗੱਲ ਕਰ ਰਹੇ ਹੋ, ਤੁਸੀਂ ਅਖੀਰ ਇੱਥੇ ਹੀ ਆ ਜਾਣਾ, ਮੈਨੂੰ ਪਤਾ, ਇਸ ਕਰਕੇ ਮੈਂ ਇੱਥੋਂ ਹੀ ਸ਼ੁਰੂ ਕਰ ਲਿਆ। ਸੋ ਉਹ ਲਗਭਗ
ਠੀਕ ਹੈ ਗੱਲ, ਜਦੋਂ ਕਿਸੇ ਬੰਦੇ ਕੋਲੇ ਗੱਲਬਾਤ ਨਾ ਹੋਵੇ ਤੇ ਫਿਰ ਉਹ ਬੰਦੇ ਜਦੋਂ ਕੋਈ ਤਰਕ ਖਤਮ ਹੋ ਜਾਣ, ਫਿਰ ਬੰਦਾ ਗਾਲੀਆਂ ਤੇ ਉਤਰ ਆਉਂਦਾ, ਜਦੋਂ ਕੋਈ ਦਲੀਲਾਂ ਨਾ ਬਚਣ।
ਮੇਰਾ ਖਿਆਲ ਹੈ ਹਾਂ ਉਹ ਉੱਥੇ ਉੱਧਰ ਨੂੰ ਪਹੁੰਚ ਰਹੀ ਹੈ ਹੁਣ ਗੱਲ ਕਿ ਉਹ ਕਹਿੰਦੇ ਜੀ ਜਦੋਂ ਟਿਕਟਾਂ ਮੰਗਦੇ ਸੀ ਪ੍ਰਧਾਨ ਜੀ ਦੇ ਵਿੱਚ ਉਦੋਂ ਤਾਂ ਕੋਈ ਨੁਕਸ ਨਹੀਂ ਨਜ਼ਰ ਆਇਆ, ਜਦੋਂ ਮਤਲਬ ਫੇਵਰ ਚਾਹੀਦੀ ਹੁੰਦੀ ਸੀ ਉਦੋਂ ਪ੍ਰਧਾਨ ਜੀ ਠੀਕ ਸੀਗੇ, ਹੁਣ ਪ੍ਰਧਾਨ ਜੀ ਭੈੜੇ ਲੱਗਣ ਲੱਗ ਗਏ। ਉਹ ਉਹਨਾਂ ਨੇ ਦੂਜੇ ਪਾਸੇ ਲਾ ਦਿੱਤਾ ਕਿ ਜੀ ਸਾਨੂੰ ਬਿਨਾਂ ਪੁੱਛੇ ਕਹਿ ਰਹੇ ਨੇ ਅਸੀਂ ਬੀਜੇਪੀ ਦੇ ਹਾਂ, ਇਹ ਮੋਦੀ ਸਾਹਿਬ ਦੇ ਜਾ ਕੇ ਤਰਲੇ ਕੱਢਦੇ ਫਿਰਦੇ ਸੀ, ਮਿੰਨਤਾਂ ਕਰਦੇ ਸੀ ਕਿ ਸਾਨੂੰ ਥੋੜ੍ਹੀਆਂ ਜਿਹੀਆਂ ਸੀਟਾਂ ਹੀ ਦੇ ਦਿਓ। ਜਦੋਂ ਉਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਤਾ, ਨਾ ਹੀ ਕਰਤੀ, ਫਿਰ ਇਹ ਆ ਕੇ ਮਤਲਬ ਹੁਣ ਐਂਟੀ ਬੀਜੇਪੀ ਮਤਲਬ ਐਂਟੀ ਸੈਂਟਰ ਬਣਦੇ ਫਿਰਦੇ ਨੇ ਇਹ। ਸੋ ਹੌਲੀ ਹੌਲੀ ਗੱਲ ਮੇਰਾ ਖਿਆਲ ਹੈ ਉਹ ਜੱਟ ਵਾਲੀ ਗੱਲ 'ਤੇ ਆਉਂਦੀ ਜਾ ਰਹੀ ਹੈ। ਆਉਣ ਵਾਲੇ ਦਿਨਾਂ 'ਚ ਆਪਾਂ ਦੇਖਾਂਗੇ ਕਿ ਨਿੱਜੀ ਚਿੱਕੜ ਉਛਾਲਾ ਜਿਹੜਾ ਉਹਦੇ ਵੱਲ ਨੂੰ ਗੱਲ ਵਧੂਗੀ, ਕਿਉਂਕਿ ਹੁੰਦਾ ਕੀ ਹੈ, ਜਿੱਡਾ ਮਰਜ਼ੀ ਕੋਈ ਸਿਆਣਾ ਬੰਦਾ ਹੋਵੇ, ਜਦੋਂ ਕਲੇਸ਼ ਦੇ ਵਿੱਚ ਆਪਾਂ ਫਸ ਜਾਂਦੇ ਹਾਂ ਤਾਂ ਸਾਡੀ ਅੱਧੀ ਬੁੱਧੀ ਹੈ ਜਿਹੜੀ ਉਹ ਤਾਂ ਕੰਮ ਕਰਨ ਤੋਂ ਹਟ ਜਾਂਦੀ ਹੈ।
ਅਸੀਂ ਇਹ ਦੇਖਣੋਂ ਹਟ ਜਾਂਦੇ ਹਾਂ ਕਿ ਮੈਂ ਕੀ ਕਰਿਆ, ਮੇਰੀ ਗਲਤੀ ਕੀ ਹੈ ਜਾਂ ਮੈਂ ਕੀ ਅਹਿਸਾਸ ਕਰਾਂ। ਅਸੀਂ ਦੂਜੇ ਵੱਲ ਦੇਖਣ ਲੱਗ ਜਾਂਦੇ ਹਾਂ ਕਿ ਉਹ ਮੇਰੇ ਤੇ ਕਿਹੜਾ ਹਮਲਾ ਕਰੂਗਾ, ਇਸ ਕਰਕੇ ਉਹਦੇ ਤੇ ਮੈਂ ਪਹਿਲਾਂ ਹੀ ਹੋਰ ਹਮਲਾ ਕਰਾਂ। ਸੋ ਦੋਨੇ ਧੜੇ ਲਗਭਗ ਇਸ ਹਾਲਾਤ 'ਚ ਫਸ ਗਏ ਨੇ ਔਰ ਬੜੀ ਬਦਕਿਸਮਤੀ ਵਾਲੀ ਗੱਲ ਹੈ ਕਿ ਨਾ ਤਾਂ ਕੋਈ ਦੋਨੇ ਪਾਸੇ ਸਿਆਣਾ ਨਜ਼ਰ ਆ ਰਿਹਾ, ਨਾ ਕੋਈ ਵਿੱਚ ਵਿਚਾਲੇ।
ਹੂੰ
ਇਹ ਮੈਚ ਵੀ ਐਸਾ ਹੈ ਕਿ ਇਹ 'ਚ ਰੈਫਰੀ ਵੀ ਕੋਈ ਨਹੀਂ। ਆਮ ਤੌਰ ਤੇ ਪਹਿਲਾਂ ਜਿਹੜੇ
ਇੱਕ ਗੱਲ ਸਾਫ਼ ਹੋ ਗਈ ਹੈ, ਇੱਕ ਗੱਲ ਤਾਂ ਤਸਵੀਰ ਸਾਫ਼ ਹੋ ਗਈ ਹੈ ਕਿ ਇਹ ਕਲੇਸ਼ ਇੱਥੇ ਮੁੱਕਣ ਵਾਲਾ ਨਹੀਂ ਡਾਕਟਰ ਸਾਹਿਬ, ਇਹ ਕਲੇਸ਼ ਹੁਣ ਇੱਥੇ ਵਧੂਗਾ ਔਰ ਜਾਂ ਤਾਂ ਉਹਨਾਂ ਦੀ ਬਲੀ ਲਈ ਜਾਊਗੀ, ਸਾਰਿਆਂ ਦੀ ਕੱਢੇ ਜਾਣਗੇ, ਤੇ ਜਾਂ ਫਿਰ ਇਧਰੋਂ sukhbir singh badal ਹੋਰੀ ਜਿਹੜੇ ਉਹ ਬੈਕ ਸਟੈਪ ਕਰਨਗੇ।
ਬਿਲਕੁਲ ਵਧੋ।
ਬੈਕ ਸਟੈਪ ਦੋਵੇਂ ਹੀ ਪਾਸੇ ਲੈਣ ਨੂੰ ਤਿਆਰ ਨਹੀਂ, ਪਰ ਇਹ ਗੱਲ ਆ ਵੀ ਤਲਵਾਰਾਂ ਦੋਵੇਂ ਪਾਸਿਓਂ ਖਿੱਚੀਆਂ ਗਈਆਂ ਨੇ। ਔਰ ਚੰਦੂਮਾਜਰਾ ਸਾਹਿਬ ਕਹਿੰਦੇ ਕਿ ਅਸੀਂ ਇੱਕ ਤਰੀਕ ਤੋਂ ਜਿਹੜੀ ਉਹ ਮੁਹਿੰਮ ਜਿਹੜੀ ਆਪਦੀ ਵੱਢ ਦੇਣੀ ਹੈ, ਔਰ ਕਹਿੰਦੇ ਕਿ ਅਸੀਂ ਧਾਰਮਿਕ ਸ਼ਖਸੀਅਤਾਂ ਕੋਲੇ ਜਾਵਾਂਗੇ, ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕਰਾਂਗੇ, ਬਿਹਾਈਂਡ ਦਾ ਪਾਰਟੀ ਲਾਈਨ ਕਹਿੰਦੇ ਵੀ ਅਸੀਂ ਆਸੇ-ਪਾਸੇ ਹੋ ਕੇ ਹੋਰ ਲੋਕਾਂ ਨੂੰ ਜਿਹੜੇ ਅਕਾਲੀ ਦਲ ਨੂੰ ਚੁੱਕਣਾ ਚਾਹੁੰਦੇ ਆ ਜਾਂ ਪੰਜਾਬ ਪ੍ਰਤੀ ਪੰਜਾਬ ਦੀ ਖੇਤਰੀ ਪਾਰਟੀ ਚਾਹੁੰਦੇ ਆ, ਔਰ ਉਹਨਾਂ ਨੂੰ ਕਹਿੰਦੇ ਕਿ ਅਸੀਂ ਖਿੱਚ ਖਿੱਚ ਲਿਆਵਾਂਗੇ। ਔਰ ਇਹ ਉਹਨਾਂ ਨੇ ਗੱਲ ਕਹਿਤੀ ਆ, ਉਮੀਦ ਹੈ ਉਹਨਾਂ ਨੂੰ ਕਿ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਆ ਇਹਦੇ ਵਿੱਚ ਪੂਰਾ ਜਿਹੜਾ ਉਹਨਾਂ ਨੂੰ ਬੈਕ ਸਟੈਪ ਲੈਣਾ ਪਊਗਾ, ਪਰ ਸੁਖਬੀਰ ਸਿੰਘ ਬਾਦਲ ਹੋਰੀ ਇਹ ਸੋਚੀ ਬੈਠੇ ਵੀ ਇਹ ਉਹੀ ਪੰਜ ਚਾਰ ਬੰਦੇ ਆ, ਇਹਨਾਂ ਨੇ ਕਰ ਕੁਰ ਕੀ ਪਾਉਣਾ।
ਦੇਖੋ ਸੁਖਵਿੰਦਰ ਜੀ, ਗੱਲ ਪਤਾ ਕੀ ਹੈ, ਕਈ ਵਾਰ ਜਿਹੜੀ ਹਿਸਟਰੀ ਹੈ ਨਾ ਪਿੱਛੇ ਬੰਦੇ ਦੀ, ਜਿਹੜੀ ਕੰਡੀਸ਼ਨਿੰਗ ਹੈ ਉਹਦੇ ਮਨ ਦੀ, ਉਹ ਬੜੀ ਰੋਲ ਪਲੇ ਕਰਦੀ ਹੈ। ਸੁਖਬੀਰ ਸਿੰਘ ਬਾਦਲ ਹੋਣੀ ਅਸਲ ਦੇ ਵਿੱਚ ਪਹਿਲੇ ਦਿਨ ਤੋਂ ਸੱਤਾ ਵਾਲੇ ਘਰ 'ਚ ਹੀ ਪੈਦਾ ਹੋਏ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਸੱਤਾ ਨੂੰ ਯੂਜ਼ ਕੀਤਾ ਹੈ, ਅਥਾਰਟੀ ਨੂੰ ਮਾਣਿਆ ਹੈ, ਉਹਦੇ ਚੋਂ ਉਸ ਫਰੇਮਵਰਕ ਚੋਂ ਨਿਕਲਣਾ ਬੜਾ ਮੁਸ਼ਕਲ ਹੁੰਦਾ। ਇਹ ਸਾਰੇ ਬੰਦਿਆਂ ਨੇ ਉਹਨਾਂ ਤੋਂ ਜਦੋਂ ਸੱਤਾ 'ਚ ਸੀ ਫੇਵਰਸ ਲਈਆਂ, ਫਾਇਦੇ ਲਏ, ਸਾਰਾ ਕੁਛ ਕੀਤਾ। ਉਹ ਇਹ ਗੱਲ ਨੂੰ ਭੁੱਲ ਰਹੇ ਨੇ। ਉਹਨਾਂ ਨੂੰ ਲੱਗਦਾ ਕਿ ਮੈਂ ਇਹਦਾ ਉਹ ਕਰਿਆ ਸੀ, ਉਹਦਾ ਉਹ ਕਰਿਆ ਸੀ। ਉਹ ਤਾਂ ਤੁਹਾਡੇ ਤੋਂ ਕੁਦਰਤ ਨੇ ਕਰਵਾਇਆ ਹੁੰਦਾ ਅਸਲ ਦੇ ਵਿੱਚ। ਜਿਹੜੀ ਦਸ ਸਾਲ ਸੱਤਾ ਮਾਣੀ ਹੈ, ਉਹਦੇ ਜਿੰਨੇ ਨੈਗੇਟਿਵ ਪੁਆਇੰਟ ਨੇ ਉਹਨਾਂ ਚੋਂ ਨੱਬੇ ਪਰਸੈਂਟ ਸੁਖਬੀਰ ਸਿੰਘ ਬਾਦਲ ਦੇ ਨਾਂ ਹੀ ਲੱਗਦੇ ਨੇ। ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੱਸਦਾ, ਉਹਨਾਂ ਦੇ ਚਿੱਤ ਚੇਤੇ ਵੀ ਨਹੀਂ ਹੋਣੀਆਂ ਇਹ ਗੱਲਾਂ ਵੈਸੇ, ਪਰ ਜਦੋਂ ਆਪਾਂ ਸੱਤਾ 'ਚ ਹੁੰਦੇ ਹਾਂ, ਆਪਣੇ ਨਾਲ ਜੁੜੇ ਹੋਏ ਲੋਕ ਸੱਤਾ ਦਾ ਦੁਰਉਪਯੋਗ ਬੜਾ ਕਰਦੇ ਨੇ। ਮੈਂ ਬਠਿੰਡੇ ਵੱਲ ਜਾ ਰਿਹਾ ਸੀ ਤਾਂ ਟੈਕਸੀ ਡਰਾਈਵਰ ਨੇ ਪਿੱਛੋਂ ਔਰਬਿਟ ਦੀ ਬੱਸ ਆ ਰਹੀ ਸੀ, ਉਹਨੇ ਬਿਲਕੁਲ ਹਾਰਨ ਵੀ ਨਹੀਂ ਸੀ ਮਾਰਿਆ, ਥੱਲੇ ਲਾ ਲਈ, ਚਾਰੇ ਟਾਇਰ ਥੱਲੇ ਲਾ ਲਏ ਸੜਕ ਤੋਂ। ਮੈਂ ਉਹਨੂੰ ਪੁੱਛਿਆ ਡਰਾਈਵਰ ਨੂੰ, ਮੈਂ ਕੀ ਗੱਲ? ਕਹਿੰਦਾ ਜੀ ਔਰਬਿਟ ਦੀ ਬੱਸ ਹੈ। ਮੈਂ ਕਿਹਾ ਫਿਰ ਕੀ ਹੈ? ਕਹਿੰਦਾ ਇੱਥੇ ਕਹਿੰਦਾ ਕਿਤੇ ਸੁਣਵਾਈ ਹੋਣੀ ਹੈ ਕਿਸੇ ਦੀ, ਕਹਿੰਦਾ ਪੁੱਠਾ ਕਰਕੇ ਪਾਸੇ ਕਰ ਜਾਣਗੇ ਆਪਾਂ ਨੂੰ। ਹੁਣ ਇਹ ਮੇਰਾ ਖਿਆਲ ਹੈ ਸੁਖਬੀਰ ਸਿੰਘ ਬਾਦਲ ਨੇ ਆਪਣੇ ਡਰਾਈਵਰਾਂ ਕੰਡਕਟਰਾਂ ਨੂੰ ਕਦੇ ਨਹੀਂ ਕਿਹਾ ਹੋਣਾ ਕਿ ਤੁਸੀਂ ਮਿਸਬਿਹੇਵ ਕਰੋ ਸੱਤਾ ਕਰਕੇ, ਕਿਉਂਕਿ ਆਪਣਾ ਰਾਜ ਹੈ। ਪਰ ਉਹ ਸਾਰਾ ਨਾਂ ਉਹਦੇ ਲੱਗਦਾ, ਪਰ ਲੱਗਣਾ ਸੀ, ਉਹ ਕੁਦਰਤੀ ਗੱਲ ਹੈ ਉਹ, ਕਿਉਂਕਿ ਉਹਨੂੰ ਉਹ ਓਨ ਵੀ ਕਰਦੇ ਰਹੇ। ਸੋ ਇਸ ਕਰਕੇ ਉਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਕਿ ਲੋਕਾਂ ਦੇ ਵਿੱਚ ਉਹ ਕਿੰਨੇ ਆਈਸੋਲੇਟ ਹੋ ਚੁੱਕੇ ਨੇ ਔਰ ਕਿੰਨਾ ਸਾਰਾ ਉਹਨਾਂ ਦੇ ਪ੍ਰਤੀ ਨਫ਼ਰਤ ਜਾਂ ਉਹ ਸਾੜਾ ਹੈਗਾ। ਜਿਹੜੇ ਆਲੇ ਦੁਆਲੇ ਵਾਲੇ ਬੰਦੇ ਨੇ, ਕਿਉਂਕਿ ਉਹਨਾਂ ਨੇ ਫਾਇਦੇ ਲੈਣੇ ਹੁੰਦੇ ਨੇ, ਉਹ ਜੈ ਜੈਕਾਰ ਢੋਲਕੀ ਵਜਾਉਂਦੇ ਰਹਿੰਦੇ ਨੇ ਇਰਦ ਗਿਰਦ। ਸੋ ਜੇ ਤਾਂ ਉਹ ਇਸ ਗੱਲ ਚੋਂ ਬਾਹਰ ਨਿਕਲ ਕੇ ਦੇਖ ਸਕੇ ਇਸ ਗੱਲ ਨੂੰ ਕਿ ਕਿੰਨਾ ਕੁ ਵੱਡਾ ਰਿਵੋਲਟ ਹੈ, ਪਰ ਇਹ ਕਿਹੜੀ ਗੱਲ ਕਰ ਰਹੇ ਨੇ ਜਿਹੜੀ ਕਰ ਰਹੇ ਨੇ। ਹਾਲਾਂਕਿ ਇਹਨਾਂ ਲੋਕਾਂ ਨੇ ਵੀ ਇਹ ਵੀ ਨਾਲ ਹੀ ਸੀ ਉਹਨਾਂ ਫੈਸਲਿਆਂ 'ਚ, ਇਹਨਾਂ ਨੇ ਵੀ ਫਾਇਦੇ ਲਏ ਨੇ, ਪਰ ਬੰਦੇ ਨੂੰ ਲੱਗਦਾ ਰਹਿੰਦਾ ਕਿ ਇਹ ਤਾਂ ਯਾਰ ਫਲਾਣਾ ਬੰਦਾ, ਇਹ ਤਾਂ ਢਿਮਕਾ, ਇਹਦਾ ਤਾਂ ਮੈਂ ਇੱਦਾਂ ਕਰ ਦੂੰ, ਉੱਦਾਂ ਕਰ ਦੂੰ। ਜਦੋਂ ਕੁਦਰਤ ਨੇ ਪਲਟਣੀ ਹੁੰਦੀ ਹੈ ਬਾਜੀ, ਤਾਂ ਉਹ ਕਹਿੰਦੇ ਨੇ ਨਾ ਕਿ ਬਾਗਬਾਨ ਨੇ ਆਗ ਦੀ ਜਬ ਆਸ਼ਿਆਨੇ ਕੋ ਮੇਰੇ, ਜਿਨ ਪੇ ਤਕੀਆ ਥਾ ਵਹੀ ਪੱਤੇ ਹਵਾ ਦੇਣੇ ਲਗੇ।
ਹੂੰ ਹੂੰ
ਜਿਹੜੇ ਤੁਹਾਡੇ ਖਾਸ ਖਾਸ ਤੁਹਾਨੂੰ ਦੂਜਿਆਂ ਦੀਆਂ ਟੇਪਾਂ ਲਿਆ ਕੇ ਦਿੰਦੇ ਹੁੰਦੇ ਨੇ ਨਾ ਕਰਕੇ, ਉਹੀ ਤੁਹਾਡੀਆਂ ਟੇਪਾਂ ਵੀ ਦੂਏ ਪਾਸੇ ਦੇਣ ਲੱਗ ਜਾਂਦੇ ਨੇ। ਇਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਉਹ ਸਮਾਂ ਆ ਚੁੱਕਿਆ ਹੈ। ਉਹ ਇੱਕੋ ਹੀ ਗੱਲ ਕਹਿ ਰਹੇ ਨੇ ਸਾਰੇ ਦੇ ਸਾਰੇ ਇੱਕ ਆਵਾਜ਼ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਕਿਸੇ ਦੀ ਸੁਣਦੇ ਨਹੀਂ, ਪਰ ਉਹਦੇ ਤੇ ਮੋਹਰ ਲਾਈ ਜਾ ਰਹੀ। ਅੱਜ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ ਨੇ, ਜਿੰਨੇ ਫੈਸਲੇ ਹੋਏ ਨੇ, ਉਹਨਾਂ ਦੇ ਵਿੱਚੋਂ ਇਹੀ ਗੱਲ ਤੱਤ ਨਿਕਲ ਕੇ ਆ ਰਿਹਾ ਹੈ ਕਿ ਇਹ ਸੁਣਦੇ ਨਹੀਂ, ਕੰਪਰੋਮਾਈਜ਼ ਦੀ ਕੋਈ ਗੁੰਜਾਇਸ਼ ਨਹੀਂ ਹੈ।
ਹੂੰ
ਦੂਜੀ ਚੀਜ਼ ਇਹ ਇਹਨਾਂ ਦਾ ਸਟਾਈਲ ਹੈ ਜਿਹੜਾ ਫੰਕਸ਼ਨਿੰਗ ਦਾ, ਉਹ ਇਹ ਹੈ ਕਿ ਜਿਵੇਂ ਅਮਰੀਕਾ ਦੇ ਨਾਵਲ ਸ਼ਾਵਲ ਪੜ੍ਹ ਕੇ ਮਾਫੀਆ ਦੇ ਬੰਦੇ ਨੂੰ ਐਂ ਹੁੰਦਾ ਵੀ ਇਹਨੂੰ ਇੱਧਰੋਂ ਘੇਰ ਲਓ, ਉਹਨੂੰ ਉੱਧਰੋਂ ਘੇਰ ਲਓ, ਇਹਦੀ ਆਹ ਕਮਜ਼ੋਰੀ ਫੜ ਲਓ, ਉਹਦੀ ਉਹ ਕਮਜ਼ੋਰੀ ਫੜ ਲਓ। ਉਹਦੇ ਨਾਲ ਤੁਸੀਂ ਹਰਾ ਤਾਂ ਸਕਦੇ ਹੋ ਬੰਦਿਆਂ ਨੂੰ, ਪਰ ਤੁਸੀਂ ਮਨ ਨਹੀਂ ਜਿੱਤ ਸਕਦੇ ਉਹਨਾਂ ਦਾ। ਸਿਆਸਤ ਦੇ ਵਿੱਚ ਪੰਜਾਹ ਪਰਸੈਂਟ ਤਾਂ ਹਰਾਉਣਾ ਹੁੰਦਾ, ਪੰਜਾਹ ਪਰਸੈਂਟ ਤੁਸੀਂ ਲੋਕਾਂ ਦਾ ਮਨ ਵੀ ਤਾਂ ਜਿੱਤਣਾ। ਤੁਸੀਂ ਉਹਨਾਂ ਨੂੰ ਮਾੜੇ ਸਾਬਤ ਕਰ ਦੋਗੇ, ਉਹਨਾਂ ਨੂੰ ਚੰਗੇ।
ਮਤਲਬ ਜਿਹੜੇ ਫੈਸਲੇ ਲਏ ਆ, ਜਿਵੇਂ ਹੁਣ ਇਹ ਫੈਸਲੇ ਹੋ ਗਏ ਸੁਖਬੀਰ ਸਿੰਘ ਬਾਦਲ ਹੋਰਾਂ ਦੇ, ਇਹ ਕਹਿੰਦੇ ਕਿ ਜੀ ਸਾਡੇ ਤੋਂ ਬਿਨਾਂ ਪੁੱਛੇ ਇਹਨਾਂ ਨੇ ਉੱਥੇ ਇੱਕ ਕੈਂਡੀਡੇਟ ਜਿਹੜਾ ਐਲਾਨਤਾ ਵਡਾਲਾ ਸਾਹਿਬ ਨੇ, bibi jagir kaur ਨੇ, ਔਰ ਕਹਿੰਦੇ ਕਿ ਇਹ ਇਸ ਕਰਕੇ ਇਹ ਸਭ ਕੁਝ ਕਰ ਰਹੇ ਆ ਕਿ ਉੱਥੇ ਜਿਹੜਾ ਸਾਡਾ ਕੇਡਰ ਮਜ਼ਬੂਤ ਮਜ਼ਬੂਤ ਨਹੀਂ ਹੈ, ਸਾਡਾ ਕੇਡਰ ਕਮਜ਼ੋਰ ਹੈ ਤੇ ਉੱਥੇ ਅਸੀਂ ਸੀਟ ਹਾਰ ਹੀ ਜਾਣੀ ਹੈ, ਤੇ ਇਹ ਚਾਹੁੰਦੇ ਆ ਕਿ ਉਹ ਵੀ ਹਾਰ ਸੁਖਬੀਰ ਸਿੰਘ ਬਾਦਲ ਦੇ ਗਲ ਪਾ ਕੇ ਲੋਕਾਂ ਦੇ ਵਿੱਚ ਉਹਨਾਂ ਨੂੰ ਹੋਰ ਬਦਨਾਮ ਕੀਤਾ ਜਾਵੇ। ਤੇ ਇਹ ਕਹਿੰਦੇ ਕਿ ਇਹ ਮੰਨਣ 'ਚ ਆਉਂਦੀ ਹੈ ਗੱਲ, ਹਾਂ ਠੀਕ ਹੈ, ਇਹ ਇਹ ਉਹਨਾਂ ਦੀ ਗੱਲ ਹੋ ਸਕਦੀ ਹੈ, ਇਹ ਉਹਨਾਂ ਦੀ ਪਲੈਨਿੰਗ ਦਾ ਹਿੱਸਾ ਹੋ ਸਕਦਾ ਹੈ ਜਿਹੜੀ ਗੱਲ ਉਹ ਕਹਿ ਰਹੇ ਨੇ, ਜਿਹੜੇ ਜਿਹੜੇ ਚੀਮਾ ਸਾਹਿਬ ਕਹਿ ਰਹੇ ਨੇ, ਇਹ ਚੰਦੂਮਾਜਰਾ ਉਹਨਾਂ ਦਾ ਫੈਸਲਾ ਹੋ ਸਕਦਾ ਹੈ, ਉਹਨਾਂ ਦੀ ਰਣਨੀਤੀ ਹੋ ਸਕਦੀ ਹੈ, ਪਰ ਇਸ ਤਰੀਕੇ ਦੇ ਨਾਲ ਉਹਨਾਂ ਰਣਨੀਤੀ ਚੱਲਣ ਦੇਣ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ, ਇਹ ਵੀ ਤਾਂ ਗੱਲ ਮੰਨਣ ਵਾਲੀ ਨਹੀਂ ਹੈ। ਮੈਨੂੰ ਦੋਨੇ ਹੀ ਝੂਠੇ ਲੱਗੀ ਜਾਂਦੇ ਆ।
ਨਹੀਂ ਨਹੀਂ, ਦੇਖੋ ਉਹ ਗੱਲ ਇਹ ਹੈ ਕਿ ਜਦੋਂ ਵਿਗੜ ਜਾਂਦੀ ਹੈ ਨਾ ਤਾਂ ਹਰ ਚੰਗੀ ਚੀਜ਼ ਵੀ ਦੂਜੇ ਦੀ ਬੁਰੀ ਲੱਗਣ ਲੱਗ ਜਾਂਦੀ ਹੈ। ਇੰਨੇ ਪਲੈਨਡ ਉਹ ਵੀ ਨਹੀਂ ਹੋਣੇ, ਇੰਨਾ ਝਗੜਾ ਵਧਣ ਦੀ ਇੱਕਦਮ ਆਸ ਵੀ ਨਹੀਂ ਸੀ।
ਹੂੰ
ਪਰ ਜਦੋਂ ਅਜੀਤ ਸਮੂਹ ਵਾਲਿਆਂ ਨੇ ਆਪਣੀ ਉੱਥੇ ਮੀਟਿੰਗ ਸੱਦ ਲਈ ਤੇ ਸਾਰੇ ਪਰਿਵਾਰ ਪੁਰਾਣੇ ਉਹਨਾਂ ਨੇ ਇਕੱਠੇ ਕਰ ਲਏ, ਤਾਂ ਇਹ ਪ੍ਰਵੋਕ, ਇਹਨਾਂ ਨੇ ਪ੍ਰਵੋਕ ਹੋ ਕੇ ਉਹਨਾਂ ਨੂੰ, ਮਤਲਬ ਇਹ ਕੁਦਰਤੀ ਹੁੰਦਾ, ਜਿਹੜਾ ਰਿਐਕਟ ਕਰੂਗਾ ਉਹਨੇ ਫਸਣਾ ਹੁੰਦਾ।
ਹੂੰ
ਇਹਨਾਂ ਦਾ ਸਟਾਈਲ ਰਿਐਕਟਿਵ ਹੈ, ਇਹਨਾਂ ਨੂੰ ਥੋੜ੍ਹੀ ਵੇਟ ਕਰ ਲੈਣੀ ਚਾਹੀਦੀ ਸੀ। ਉਹਨਾਂ ਨੂੰ ਕਹਿੰਦੇ ਕਿ ਭਰਾਵੋ ਕੀ ਗੱਲ ਹੈ, ਆਪਾਂ ਆ ਜਾਓ ਬੈਠ ਕੇ ਜਿਹੜੇ ਵੀ ਮਸਲੇ ਨੇ ਆਪਾਂ ਕਰ ਲੈਂਦੇ ਹਾਂ ਡਿਸਕਸ, ਐਸੀ ਕੀ ਗੱਲ ਹੈ।
ਇਹਨਾਂ ਨੇ ਪਹਿਲਾਂ ਹੀ ਹਮਲਾ ਬੋਲਤਾ ਉਹਨਾਂ ਦੇ ਉੱਪਰ, ਕਿਉਂਕਿ ਚੱਲ ਤਾਂ ਪਹਿਲਾਂ ਟਿਕਟਾਂ ਦੀ ਵੰਡ ਤੋਂ ਹੀ ਰਿਹਾ ਸੀ ਰੌਲਾ ਕਿ ਬਠਿੰਡਾ ਕਿਵੇਂ ਜਿੱਤਿਆ ਜਾਵੇ, ਬਾਕੀ ਨਾ ਜਿੱਤਣ ਤਾਂ ਕੋਈ ਗੱਲ ਨਹੀਂ।
ਹੂੰ
ਮਤਲਬ ਜਦੋਂ ਤੁਸੀਂ ਆਪਣੇ ਪਰ ਸਮੇਟ ਲਏ ਸੀ ਤਾਂ ਜਿਹੜੇ ਪਰਾਂ ਤੋਂ ਬਾਹਰ ਚੂਚੇ ਰਹਿ ਗਏ, ਉਹਨਾਂ ਨੇ ਉਹ ਚੂਚੇ ਨਹੀਂ ਰਹਿ ਜਾਂਦੇ ਹੁੰਦੇ, ਉਹ ਮੁਰਗੇ ਬਣ ਜਾਂਦੇ ਹੁੰਦੇ ਨੇ। ਸੋ ਇਹਨਾਂ ਨੇ ਖੁਦ ਹੀ ਆਪਣੀ ਮਤਲਬ ਬੁੱਕਲ ਮਾਰ ਲਈ। ਹੁਣ ਮੁਸ਼ਕਲ ਹੈ, ਹੁਣ ਇਹ ਰਿਐਕਟ ਬੜੀ ਬੁਰੀ ਤਰ੍ਹਾਂ ਕਰ ਰਹੇ ਨੇ, ਰਿਐਕਟ ਇਸ ਤਰ੍ਹਾਂ ਕਰ ਰਹੇ ਨੇ ਜਿਵੇਂ ਇਹਨਾਂ ਦੀ ਕੋਈ ਸਰਕਾਰ ਹੋਵੇ। ਮਤਲਬ ਇਹ ਕੰਮ ਮੇਰਾ ਖਿਆਲ ਹੈ ਇਹਨਾਂ ਨੂੰ ਬੜਾ ਮਹਿੰਗਾ ਪੈ ਜਾਣਾ ਹੈ। ਇਹ ਸਿਆਸਤ ਹੈ, ਇਹਦੇ ਵਿੱਚ ਰਿਐਕਟੀਵਿਟੀ ਹੈ ਜਿਹੜੀ ਉਹ ਜ਼ਿਆਦਾ ਨਹੀਂ ਚੱਲ ਸਕਦੀ। ਜਿੰਨੇ ਇਹਨਾਂ ਦੇ ਹਮਾਇਤੀ ਨੇ, ਇਹਨਾਂ ਨੇ ਆਪਣੀ ਕੋਰ ਇਕੱਠੀ ਕਰ ਲਈ ਹੈ ਸਾਰੀ। ਇੱਕ ਤਰੀਕ ਨੂੰ ਮੀਟਿੰਗ ਸੱਦ ਲਈ ਹੈ ਜੀ, ਦੋ ਤਰੀਕ ਨੂੰ ਐਸ ਸੀ ਬੀ ਸੀ ਦੀ ਸੱਦ ਲਈ ਹੈ, ਫਿਰ ਇਸਤਰੀ ਵਿੰਗ ਦੀ ਸੱਦ ਲਈ ਹੈ। ਇਸਤਰੀ ਵਿੰਗ ਪਹਿਲਾਂ ਹੀ ਬੀਬੀ ਹਰਗੋਬਿੰਦ ਕੌਰ ਦੇ ਚੱਕਰ ਦੇ ਵਿੱਚ ਪਹਿਲਾਂ ਹੀ ਇਸਤਰੀ ਵਿੰਗ ਉਲਟ ਹੋਇਆ ਹੋਇਆ ਸੀ। ਉਹ ਤੁਸੀਂ ਮੀਡੀਆ 'ਚ ਤਾਂ ਐਕਟੀਵਿਟੀ ਕਰੀ ਜਾਓਗੇ, ਉਹ ਸਾਰੇ ਲੋਕ ਆ ਜਾਣਗੇ, ਕੋਈ ਗੱਲ ਨਹੀਂ ਹੈ, ਪਰ ਕੀ ਉਹ ਦਿਲੋਂ ਖੁਸ਼ ਨੇ ਤੁਹਾਡੇ ਨਾਲ? ਕੀ ਕੋਈ ਐਸਾ ਬੰਦਾ ਅੱਜ ਅਕਾਲੀ ਦਲ ਦੇ ਵਿੱਚ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਹਿਲਾ ਸਕੇ? ਐਵੇਂ ਤੁਸੀਂ ਜਗੀਰ ਕੌਰ ਨੂੰ, ਐਵੇਂ ਤੁਸੀਂ ਮਤਲਬ ਵਡਾਲਾ ਸਾਹਿਬ ਨੂੰ ਕਹੀ ਜਾਓ, ਮਤਲਬ ਇਹ ਡਿਸਾਈਡ ਜਿਹੜੀ ਸਰਜੀਤ ਕੌਰ ਦਾ ਕੈਂਡੀਡੇਚਰ ਉਹਨਾਂ ਨੇ ਕਰਿਆ, ਉਹਦਾ ਚਾਰ ਮੈਂਬਰੀ ਕਮੇਟੀ ਬਣਾ ਦਿੱਤੀ ਇੱਕ, ਕਮੇਟੀਆਂ ਹੋਰ, ਕੋਈ ਕੋਰ ਕਮੇਟੀ, ਕੋਈ ਵਰਕਿੰਗ ਕਮੇਟੀ, ਔਰ ਉਹਨਾਂ 'ਚ ਫੈਸਲੇ ਕਿੱਦਾਂ ਹੁੰਦੇ ਨੇ?
ਹੂੰ ਹੂੰ
ਫੈਸਲੇ ਸਾਰੇ ਉਹੀ ਹੁੰਦੇ ਨੇ, ਮਤਲਬ ਕੌਮਾ ਬਿੰਦੀ ਤੱਕ ਤੈਅ ਹੋਇਆ ਹੁੰਦਾ ਪਹਿਲਾਂ ਹੀ। ਸੋ ਇਹ ਜਿਹੜਾ ਕੰਟਰੋਲ ਦਾ ਜਿਹੜਾ ਸਟਾਈਲ ਹੈ, ਜਿਹੜਾ ਨਾ ਸੁਣਨ ਵਾਲੀ ਗੱਲ ਹੈ, ਇਹ ਇੱਕ ਘਰ ਘਰ ਗਈ ਹੈ ਸਾਰਿਆਂ ਦੇ ਅੰਦਰ ਕਿ ਯਾਰ ਇੱਥੇ ਸਾਡਾ ਕੰਮ ਨਹੀਂ ਚੱਲਣਾ, ਸਾਡੀ ਗੱਲ ਨਹੀਂ ਸੁਣੀ ਜਾਣੀ।
ਹੂੰ।
ਕੱਲ੍ਹ ਤੱਕ ਇਹ ਸਾਰੇ ਖਾਸਮ ਖਾਸ।
ਡਾਕਟਰ, ਇਹ ਮੁੱਕੂ ਕਿਵੇਂ? ਕਿ ਇਹ ਇਹਦੇ ਵਿੱਚ ਕੋਈ ਵਿੱਚ ਵਿਚਾਲੇ ਵਾਲਾ ਰਾਹ ਹੈ? ਕਿਉਂਕਿ ਆਪਾਂ ਜੇ ਆਪਾਂ ਗੱਲ ਕਰ ਲੈਂਦੇ ਹਾਂ ਕਿ ਪਹਿਲਾਂ ਜਿਵੇਂ ਅਕਾਲੀ ਦਲ ਬਹੁਤ ਬਣ ਗਈ, ਬਾਅਦ ਦੇ ਵਿੱਚ ਉਹਨਾਂ ਨੂੰ ਕਿਤੇ ਨਾ ਕਿਤੇ ਬਾਦਲ ਸਾਹਿਬ ਦੀ, ਵੱਡੇ ਬਾਦਲ ਸਾਹਿਬ ਉਹਨਾਂ ਦੀ ਅਧੀਨਗੀ ਕਬੂਲਣੀ ਪਈ, ਬਹੁਤ ਸਾਰੇ ਲੋਕ ਵਾਪਸ ਆ ਗਏ, ਚਾਹੇ ਚੰਦੂ ਮਾਜਰੀ ਹੋਣੀ ਵੀ ਹੈਗੇ, ਇਹ ਸਾਰੇ ਗਏ ਸੀ ਉਦੋਂ, ਆਪਾਂ ਸਭ ਨੂੰ ਪਤਾ ਹੀ ਹੈ। ਤਾਂ ਫਿਰ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਹੁਣ ਇਹ ਮੁੱਕੂ ਕਿਵੇਂ ਕਲੇਸ਼? ਕੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕੁਰਸੀ ਲੈ ਕੇ ਹੀ ਇਹ ਕਲੇਸ਼ ਮੁੱਕੂਗਾ, ਜਾਂ ਫਿਰ ਜਿਵੇਂ ਇਤਿਹਾਸ ਦੇ ਪੰਨਿਆਂ 'ਚ ਪਹਿਲਾਂ ਵੀ ਦਰਜ ਹੈ, ਬਹੁਤ ਸਾਰੇ ਅਕਾਲੀ ਦਲ ਬਣੇ ਪਰ ਕੋਈ ਕਾਮਯਾਬ ਨਹੀਂ ਹੋ ਸਕਿਆ ਤੇ ਬਾਅਦ ਦੇ ਵਿੱਚ ਆ ਕੇ ਆਖਰ ਨੂੰ ਉਹਨਾਂ ਦੀ ਹੀ ਅਧੀਨਗੀ ਕਬੂਲਣੀ ਪੈ ਗਈ? ਜਾਂ ਫਿਰ ਇਹ ਵੀ ਗੱਲ ਹੈ ਕਿ ਜਿਸ ਤਰੀਕੇ ਨਾਲ ਇਹ ਚਰਚਾਵਾਂ ਨੇ ਕਿ ਇਹਨਾਂ ਨੂੰ ਬੈਕ ਜਿਹੜੀ ਹੈ ਉਹ ਬੀਜੇਪੀ ਦੀ ਹੈ, ਬੀਜੇਪੀ ਹੀ ਕਹਿੰਦੇ ਅੰਮ੍ਰਿਤਪਾਲ ਨੂੰ ਚੱਕ ਰਹੀ ਹੈ, ਹੀਰੋ ਬਣਾ ਰਹੀ ਹੈ, ਬੀਜੇਪੀ ਹੀ ਜਿਹੜੀ ਇਹਨਾਂ ਨੂੰ ਬੈਕ ਕਰ ਰਹੀ ਹੈ, ਉਹ ਜਿਹੜੀ ਸਾਰੀ ਚੀਜ਼ ਕੀਤੀ ਜਾ ਰਹੀ ਹੈ, ਕੀ ਲੱਗਦਾ ਕਿ ਇਹ ਸੁਖਬੀਰ ਨੂੰ ਲਾਹ ਕੇ ਮੰਨਣਗੇ ਤੇ ਉਧਰ ਬੀਜੇਪੀ ਦੀ ਵਾਕਈ ਬੈਕ ਇਹਨਾਂ ਨੂੰ ਹੈ ਕੀ?
ਦੇਖੋ, ਦੋ ਗੱਲਾਂ ਨੇ ਇਹਦੇ 'ਚ ਸੁਖਵਿੰਦਰ ਜੀ। ਇੱਕ ਤਾਂ ਜਿਹੜਾ ਪੁਰਾਣੀ ਹਿਸਟਰੀ ਹੈ ਅਕਾਲੀ ਦਲ ਦੀ, ਉਹ ਕਹਿੰਦੇ ਵੀ ਅਕਾਲੀ ਦਲ ਜਦੋਂ ਪ੍ਰਧਾਨ ਲਿਆਂਦਾ ਜਾਂਦਾ ਤਾਂ ਉਹ ਹਾਥੀ 'ਤੇ ਚੜ੍ਹ ਕੇ ਲਿਆਉਂਦੇ ਨੇ, ਜਦੋਂ ਜਾਂਦਾ ਤਾਂ ਉਹ ਗਧੇ 'ਤੇ ਬੈਠ ਕੇ ਜਾਂਦਾ। ਇਹ ਅਕਾਲੀ ਦਲ ਦੀ ਹਿਸਟਰੀ ਹੈ। ਦੂਜੀ ਚੀਜ਼ ਜਿਹੜੀ ਆਮ ਲੋਕ ਭੁੱਲ ਜਾਂਦੇ ਨੇ ਇਸ ਗੱਲ ਦੇ ਵਿੱਚ ਕਿ ਜਿਹੜੇ ਅਕਾਲੀ ਦਲ ਟੁੱਟੇ, ਟੁੱਟ ਕੇ ਉਹਨਾਂ ਦੇ ਪੈਰ ਨਹੀਂ ਲੱਗ ਸਕੇ, ਉਹਨਾਂ ਦਾ ਵੱਡਾ ਕਾਰਨ ਇਹ ਸੀਗਾ ਕਿ ਉਹਨਾਂ ਕੋਲ ਸੱਤਾ ਨਹੀਂ ਸੀ ਜਾਂ ਕੇਂਦਰ ਦੀ ਸੱਤਾ ਉਹਨਾਂ ਦੇ ਨਾਲ ਨਹੀਂ ਸੀ।
ਬਰਨਾਲਾ ਸਾਹਿਬ ਦੇ ਕੇਸ ਦੇ ਵਿੱਚ ਵੀ ਜਦੋਂ ਕੇਂਦਰ ਨੇ ਉਹਨਾਂ ਦਾ ਹੱਥ ਛੱਡਤਾ, ਉਹਨਾਂ ਨੂੰ ਟਾਈਮ ਸਿਰ ਟ੍ਰਾਂਸਫਰ ਨਹੀਂ ਕੀਤੀ ਚੰਡੀਗੜ੍ਹ, ਉਦੋਂ ਹੀ ਗੜਬੜ ਹੋਈ ਨਾ। ਉਹਨਾਂ ਨੇ ਉਹਨਾਂ ਨੂੰ ਮਿਸਯੂਜ਼ ਕਰਨਾ ਸ਼ੁਰੂ ਕਰਤਾ, ਉਦੋਂ ਫਿਰ ਅਮਰਿੰਦਰ ਸਿੰਘ ਸਾਰੇ ਟੁੱਟ ਕੇ ਦੂਜੇ ਪਾਸੇ ਗਏ। ਸੋ ਦੂਜੇ ਪਾਸੇ ਵੀ ਕੇਂਦਰ ਦਾ ਹੱਥ ਹੁੰਦਾ। ਅੱਜ ਦੀ ਡੇਟ ਦੇ ਵਿੱਚ ਤੁਸੀਂ ਕਿਸੇ ਪਾਸੇ ਨਿਗਾਹ ਮਾਰ ਲਓ, ਇਹ ਐਵੇਂ ਭੁਲੇਖੇ ਨੇ, ਆਮ ਬੰਦੇ ਨੂੰ ਭੁਲੇਖਾ ਪੈ ਜਾਂਦਾ ਵੀ ਆਹ ਉਹਦੇ ਉਲਟ ਹੈ, ਉਹਦੇ ਹੱਕ 'ਚ ਹੈ।
ਹੂੰ
ਦੋਨੇ ਪਾਸੇ ਹੀ ਕੇਂਦਰ ਦਾ ਹੱਥ ਹੋਊਗਾ, ਦੋਨੇ ਪਾਸੇ ਹੀ ਉਹ ਇਹਨਾਂ ਨੂੰ ਚੱਕਣਗੇ ਕਿ ਭਾਂਬੜ ਬਲਣ ਪੂਰੇ ਦੇ ਪੂਰੇ, ਪਰ ਓਨੀ ਹਮਾਇਤ ਉਹ ਕਰਨਗੇ ਕਿਉਂਕਿ ਉਹਨਾਂ ਦਾ ਆਪਣਾ ਹਿੱਤ ਹੁੰਦਾ, ਉਹਨਾਂ ਦੇ ਹਿੱਤ ਦੇ ਵਿੱਚ ਜੋ ਕੁਝ ਵੀ ਹੋਊਗਾ ਉਸ ਤਰੀਕੇ ਨਾਲ ਉਹ ਕਰਨਗੇ। ਇਹ ਸਿਰਫ ਜਿਹੜੀ ਰੀਜਨਲ ਪਾਰਟੀਆਂ ਨੇ ਜਾਂ ਜਿਹੜਾ ਰਿਸੀਵਿੰਗ ਐਂਡ ਤੇ ਹੈ, ਜਿਹਨੂੰ ਅਸੀਂ ਸਬਆਲਟਰਨ ਕਹਿੰਦੇ ਹਾਂ, ਇਹ ਉਹਦੇ ਹੱਥ 'ਚ ਹੁੰਦਾ ਜੇ ਤਾਂ ਉਹਦਾ ਭਾਈਚਾਰਾ ਹੈ, ਜੇ ਤਾਂ ਉਹਨਾਂ ਕੋਲ ਐਸੇ ਸਾਧਨ ਹੈਗੇ ਨੇ ਪੋਲੀਟੀਕਲ ਰਿਸੋਰਸਸ ਕਿ ਉਹਨਾਂ ਦੇ ਆਪਸ ਵਿੱਚ ਤਾਲਮੇਲ ਨਹੀਂ ਟੁੱਟਿਆ। ਇਹ ਤਾਂ ਸਾਰੇ ਬ੍ਰਿਜ ਬਰਨ ਕਰੀ ਜਾ ਰਹੇ ਨੇ, ਇਹ ਤਾਂ ਗੁੰਜਾਇਸ਼ ਹੀ ਨਹੀਂ ਛੱਡ ਰਹੇ ਇੱਕ ਦੂਜੇ ਨਾਲ ਸਮਝੌਤੇ ਦੀ। ਮਤਲਬ ਫਿਰ ਵੀ ਕੁਛ ਨਾ ਕੁਛ ਬੰਦੇ ਵਿੱਚ ਹੁੰਦੇ ਨੇ। ਹੁਣ ਤਾਂ ਪੋਜੀਸ਼ਨ ਤਾਂ ਇਹ ਹੋਈ ਹੋਈ ਹੈ ਕਿ ਕੇਂਦਰ ਦੇ ਮਤਲਬ ਸਾਡੇ ਗੁਰਦੁਆਰਿਆਂ ਦੇ ਭਾਈ ਜੀਆਂ ਤੱਕ ਤਾਂ ਕੇਂਦਰ ਦੇ ਬੰਦੇ ਬੈਠੇ ਨੇ ਆਏ, ਸੋ ਕਿਹਦੇ ਨਾਲ ਇਹ ਗੱਲ ਕਰਨਗੇ? ਪਹਿਲਾਂ ਥੋੜ੍ਹੀ ਜਿਹੀ ਇੰਡੀਪੈਂਡੈਂਸ ਹੁੰਦੀ ਸੀ, ਜਦੋਂ ਬਰਨਾਲਾ ਸਾਹਿਬ ਤੇ ਲੌਂਗੋਵਾਲ ਸਾਹਿਬ ਨਾਲ ਹੋਇਆ ਸਮਝੌਤਾ ਤਾਂ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਪਾਸੇ ਹੋ ਗਏ।
ਹੂੰ
ਪਾਸੇ ਇਸ ਕਰਕੇ ਹੋ ਗਏ, ਉਹਨਾਂ ਨੂੰ ਪਤਾ ਸੀ ਵੀ ਸਿਰੇ ਨਹੀਂ ਚੜ੍ਹਨੀ ਅਸਲ ਦੇ ਵਿੱਚ ਗੱਲ, ਉਹ ਓਵਰ ਮਿਸਯੂਜ਼ ਕਰ ਰਹੇ ਨੇ। ਪਰ ਹੁਣ ਉਹ ਪੋਜੀਸ਼ਨ ਨਹੀਂ ਹੈ ਨਾ। ਹੁਣ ਤਾਂ ਇਹ ਕਿ ਦਿੱਲੀ ਦਰਬਾਰ ਨਾਲ ਤਾਂ ਸਾਰੇ ਜੁੜਨਾ ਚਾਹੁੰਦੇ ਨੇ ਕਿਉਂਕਿ ਸਾਰੇ ਬਿਜ਼ਨਸਮੈਨ ਨੇ, ਕਿਸੇ ਦੀ ਵੀ ਕੋਈ ਐਸੀ ਗੱਲ ਨਹੀਂ ਵੀ ਕਮਜ਼ੋਰੀ ਨਾ ਹੋਵੇ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਦਾ ਆਪਸੀ ਏਕਾ ਬਹੁਤ ਜ਼ਰੂਰੀ ਸੀਗਾ। ਇਹ ਠੀਕ ਹੈ ਗਲਤੀ ਮੰਨ ਲੈਣ, ਉਹਨਾਂ ਨੇ ਚਾ ਇੱਕ ਤਰੀਕ ਨੂੰ ਜਾ ਕੇ ਮੰਨ ਲੈਣੀਆਂ ਨੇ, ਇਹਨਾਂ ਨੇ ਵੀ ਕੁਛ ਮੰਨ ਲਈਆਂ, ਦੁਬਾਰਾ ਮੰਨ ਲੈਣਗੇ।
ਹੂੰ।
ਗੱਲ ਇਹ ਹੈ ਕਿ ਆਮ ਲੋਕਾਂ ਦੇ ਵਿੱਚ ਇਹ ਗੱਲ ਜਚਾਉਣੀ ਕਿ ਭਾਈ ਜਦੋਂ ਸਾਡੇ ਕੋਲ ਰਾਜ ਸੀ, ਜੋ ਗਲਤੀਆਂ ਅਸੀਂ ਕਰੀਆਂ, ਅਸੀਂ ਹੁਣ ਜੈਨੂਅਨਲੀ ਮੰਨ ਰਹੇ ਹਾਂ ਕਿ ਅੱਗੇ ਨੂੰ ਨਹੀਂ ਕਰਾਂਗੇ, ਇਹ ਗੱਲ ਜਚਾਉਣੀ ਬਹੁਤ ਔਖੀ ਹੈ। ਪਰ ਇਹਦੇ 'ਚ ਇੱਕ ਦੂਜੇ ਦੇ
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਇਹ ਨਹੀਂ ਲੱਗ ਰਿਹਾ ਕਿ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਹੋਰੀ ਪਹਿਲਾਂ ਉਹ ਚੋਣ ਜਿੱਤ ਗਏ, ਬਾਅਦ ਦੇ ਵਿੱਚ ਹੁਣ ਉਹਨਾਂ ਤੇ ਦੁਬਾਰਾ ਐਨ ਐਸ ਏ ਲਾਈ ਗਈ, ਉਹ ਦੁਬਾਰਾ ਫਿਰ ਲੋਕਾਂ ਦੀ ਸਿੰਪਥੀ ਉਹਨਾਂ ਨਾਲ ਜੁੜ ਗਈ ਹੈ। ਦੂਜੇ ਪਾਸੇ ਇਹ ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਕਿ ਬੀਜੇਪੀ ਇਹਨਾਂ ਸਾਰਿਆਂ ਨੂੰ ਸਪੋਰਟ ਕਰ ਰਹੀ ਹੈ, ਔਰ ਚੰਦੂ ਮਾਜਰਾ ਸਾਹਿਬ ਹੋਰਾਂ ਦਾ ਇਹ ਬਿਆਨ ਆਉਣਾ ਕਿ ਭਾਈ ਅਸੀਂ ਕੋਈ ਇਹੋ ਜਿਹਾ ਬੰਦਾ ਜਿਹੜਾ ਉਹ ਚੁਣਨਾ ਚਾਹੁੰਦੇ ਆ ਜਿਹੜਾ ਬੰਦਾ ਸਿੱਖ ਧਾਰਮਿਕ ਧਾਰਮਿਕ ਖਿਆਲਾਂ ਦੇ ਨਾਲ ਵੀ ਹੋਵੇ, ਸਿਧਾਂਤਾਂ ਦੇ ਤੌਰ ਤੇ ਵੀ ਚੱਲ ਰਿਹਾ ਹੋਵੇ। ਮਤਲਬ ਉਹ ਦੂਜੇ ਪਾਸਿਓਂ ਇਹ ਗੱਲ ਕਹਿ ਦੇਣੀ ਤੇ ਇੱਕ ਨਾਲ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਤਾਰੀਫ ਵੀ ਕਰਨੀ ਔਰ ਉਹਨਾਂ ਦੇ ਹੱਕ 'ਚ ਬਿਆਨਬਾਜ਼ੀ ਵੀ ਕਰਨੀ, ਕਿਤੇ ਇਹ ਤਾਂ ਨਹੀਂ ਕਿ ਬੀਜੇਪੀ ਤੇ ਇਹ ਸਾਰੇ ਰਲ ਕੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਹੀ ਜਿਹੜਾ ਉਹ ਪ੍ਰਧਾਨ ਬਣਾ ਦੇਣ। ਇਹ ਇਹ ਬਹੁਤ ਸਾਰੇ ਲੋਕ ਸਵਾਲ ਚੱਕ ਰਹੇ ਆ, ਇਹੋ ਜਿਹੇ ਅੰਦਾਜ਼ੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਕਿ sukhbir singh badal ਜੀ ਪ੍ਰਧਾਨਗੀ ਛੱਡੋ, ਐਸਜੀਪੀਸੀ ਵੀ ਜਾਏਗੀ।
ਇਹ ਗੱਲ ਬਿਲਕੁਲ ਠੀਕ ਹੈ ਤੁਹਾਡੀ, ਪਰ ਸਮੱਸਿਆ ਇਹ ਹੈ ਕਿ ਪਹਿਲੇ ਦਿਨ ਤੋਂ, ਨਵੀਂ ਗੱਲ ਨਹੀਂ ਹੈ, ਜਥੇਦਾਰ ਰਣਜੀਤ ਸਿੰਘ ਜਿਨ੍ਹਾਂ ਨੇ ਨਿਰੰਕਾਰੀ ਦਾ ਕਤਲ ਕੀਤਾ ਸੀ, ਉਹਨਾਂ ਨੂੰ ਜਥੇਦਾਰ ਟੌਹੜਾ ਸਾਹਿਬ ਨੇ ਬਣਾਇਆ। ਟੌਹੜਾ ਸਾਹਿਬ ਐਸ ਜੀ ਪੀ ਸੀ ਦੇ ਪ੍ਰਧਾਨ ਹੁੰਦਿਆਂ ਸਾਰੇ ਉਹ ਮਸਲੇ ਚੱਕਦੇ ਰਹੇ ਨੇ। ਸਾਰੇ ਜਿਹੜੇ ਮਤਲਬ ਥੋੜ੍ਹੇ ਗਰਮ ਖਿਆਲੀ ਸੀ, ਉਹਨਾਂ ਪ੍ਰਤੀ ਉਹਨਾਂ ਦੀ ਸਿੰਪਥੀ ਹੁੰਦੀ ਸੀ। ਬਾਦਲ ਸਾਹਿਬ ਦਾ ਥੋੜ੍ਹਾ ਲਿਬਰਲ ਇਮੇਜ ਬਣਿਆ ਹੋਇਆ ਸੀ, ਪਰ ਇਹ ਹੈ ਕਿ ਉਹਨਾਂ ਨੂੰ ਇਹ ਸਾਰਿਆਂ ਨੂੰ ਯੂਜ਼ ਕਰਦੇ ਰਹੇ। ਮਤਲਬ ਹੁਣ ਵੀ ਭਾਈ ਅਮਰੀਕ ਸਿੰਘ ਦੇ ਛੋਟੇ ਭਰਾ ਨੇ ਜਿਹੜੇ ਉੱਧਰ ਭਾਈ ਮਨਜੀਤ ਸਿੰਘ, ਸੰਤ ਕਰਤਾਰ ਸਿੰਘ ਦੇ ਬੇਟੇ, ਉਹ ਵੀ ਉਹਨਾਂ ਦੇ ਨਾਲ ਨੇ। ਉਹ ਅਸਲ ਦੇ ਵਿੱਚ ਉਸ ਲੈਵਲ ਦੀ ਸਿਆਸਤ ਜਿਹੜੀ ਟੌਹੜਾ ਸਾਹਿਬ ਕਰਦੇ ਹੁੰਦੇ ਸੀ, ਚੰਦੂ ਮਾਜਰਾ ਸਾਹਿਬ ਹੁਣੀ, ਉਹ ਕਰਨੀ ਚਾਹੁੰਦੇ ਨੇ ਕਿ ਪੰਥਕ ਮਖੌਟਾ ਵੀ ਰੱਖਿਆ ਜਾਵੇ, ਸੱਤਾ ਦਾ ਵੀ ਨਾਲ ਰੱਖਿਆ ਜਾਵੇ। sukhbir singh badal ਨੇ ਜਦੋਂ ਪੰਜਾਬੀ ਪਾਰਟੀ ਬਣਾਈ, ਇਹ ਬਿਲਕੁਲ ਉਸ ਮਾਮਲੇ ਦੇ ਵਿੱਚ ਕਲੀਅਰ ਹੈ ਕਿ ਜੀ ਮਾਡਰਨ ਪਾਰਟੀ ਬਣਾਓ, ਉਹਦੇ 'ਚ ਮੁੱਦੇ ਨੇ ਜਿਹੜੇ ਬਿਲਕੁਲ ਸਿੱਧੇ ਰੱਖੋ, ਪਰ ਕੰਟਰੋਲ ਹੈ ਜਿਹੜਾ ਪਾਰਟੀ ਦੇ ਉੱਪਰ ਉਹ ਹੰਡਰਡ ਪਰਸੈਂਟ ਹੋਵੇ। ਅਸਲ ਦੇ ਵਿੱਚ ਮੁਸ਼ਕਲ ਜਿਹੜੀ ਖੜੀ ਹੋ ਰਹੀ ਹੈ ਉਹ ਇੱਕ ਵਿਅਕਤੀ, ਇੱਕ ਪਰਿਵਾਰ ਦੇ ਕੰਟਰੋਲ ਦੀ ਹੈ ਕਿ ਉਹਦੇ ਸਾਹਮਣੇ ਕੋਈ ਖੜਾ ਨਹੀਂ ਹੋ ਸਕਦਾ, ਦੂਜੇ ਬੰਦੇ ਕਮਜ਼ੋਰ ਨੇ, ਉਹਦੀ ਪਾਰਟੀ ਦੀ ਨੇਚਰ ਇਸ ਤਰ੍ਹਾਂ ਦੀ ਬਣਾ ਦਿੱਤੀ ਗਈ। ਅੱਛਾ, ਉਹ ਜੋ ਚੱਲਦੀ ਸੀ ਬਹੁਤ ਸੋਹਣੀ ਚੱਲਦੀ ਸੀ ਜਦੋਂ ਸੱਤਾ ਸੀਗੀ ਕੋਲ, ਹੁਣ ਪਾਵਰ ਹੈ ਨਹੀਂ ਪਰ ਰੋਹਬ ਓਨਾ ਹੀ ਹੈ। ਮਤਲਬ ਉਹ ਕੌਣ ਚੱਲਦਾ ਫਿਰ ਮੈਨੂੰ ਦੱਸੋ? ਕੰਮ ਹੋ ਨਹੀਂ ਰਹੇ, ਕੰਮ ਦੂਜੇ ਪਾਸਿਓਂ ਹੋਣੇ ਨੇ। ਸੋ ਇਸ ਕਰਕੇ ਉਹ ਖਿਲਾਰਾ ਤਾਂ ਖਿਲਰਨਾ ਹੀ ਸੀਗਾ ਇੱਕ ਵਾਰੀ। ਸੋ ਉਹਦੇ ਵਿੱਚ ਇਹ ਹੈ ਕਿ ਬੀਜੇਪੀ ਨੇ ਕਹਿ ਲਓ, ਸੈਂਟਰ ਨੇ ਕਹਿ ਲਓ, ਇੱਕ ਬਹੁਤ ਸੋਹਣਾ ਉਹਨਾਂ ਨੇ ਕੰਮ ਕਰਿਆ ਹੋਇਆ ਹੈ ਕਿ ਸੰਤ ਜਰਨੈਲ ਸਿੰਘ ਦੇ ਮਤਲਬ ਹਮਸ਼ਕਲ ਜਿਹਾ ਬਣਾ ਕੇ ਅੰਮ੍ਰਿਤਪਾਲ ਨੂੰ ਅੱਗੇ ਲਾਇਆ ਹੋਇਆ। ਅੰਮ੍ਰਿਤਪਾਲ ਕੋਈ ਸਿਆਸੀ ਆਗੂ ਨਹੀਂ ਹੈ। ਜਿਸ ਤਰ੍ਹਾਂ ਦੇ ਹੁਣ ਤੱਕ ਦਾ ਉਹਦਾ ਬਿਆਨ ਨੇ, ਜੋ ਕੁਛ ਹੈ, ਉਹ ਬਿਲਕੁਲ ਉਹਨੂੰ ਕਠਪੁਤਲੀ ਦੇ ਤੌਰ ਤੇ ਯੂਜ਼ ਕੀਤਾ ਜਾਂਦਾ। ਪਰ ਇਸੇ ਤਰੀਕੇ ਦੇ ਨਾਲ ਜਥੇ ਸਿੰਘ ਨੂੰ ਕੀਤਾ ਗਿਆ ਸੀ, ਕਿੱਥੇ ਨੇ ਹੁਣ, ਉਹਨਾਂ ਦੀ ਕੀ ਹਸਤੀ ਹੈ ਮੈਨੂੰ ਦੱਸੋ। ਇਸੇ ਤਰੀਕੇ ਦੇ ਨਾਲ ਜਥੇਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਬੜੇ ਸੋਹਣੇ ਬਿਆਨ ਦਿੱਤੇ ਉਹ ਕਸ਼ਮੀਰੀਆਂ ਦੇ ਹੋਰ ਸਾਰਿਆਂ ਦੇ ਮਾਮਲੇ 'ਚ। ਉਹ ਇੱਕ ਪਿੱਛੋਂ ਜਦੋਂ ਸਿਆਸਤ ਉਭਾਰਨੀ ਹੁੰਦੀ ਹੈ ਤਾਂ ਉਹ ਬੰਦਾ ਅਕਲਮੰਦ ਵੀ ਲੱਗਣ ਲਾ ਦਿੰਦੇ ਨੇ। ਅੱਜ ਕੱਲ੍ਹ ਦਾ ਮੀਡੀਆ ਸਾਰਾ ਕੁਛ ਐਸਾ ਹੈ। ਪਰ ਇਹ ਲੋਕ ਨੇ ਜਿਹੜੇ bibi jagir kaur ਹੋਈ, ਮਲੂਕਾ ਸਾਹਿਬ ਹੋਏ, ਚੰਦੂ ਮਾਜਰਾ ਸਾਹਿਬ ਹੋਏ, ਇਹਨਾਂ ਦੇ ਨਾਲ ਜਿਹੜੇ ਜਿੰਨੇ ਹੋਰ ਵੀ ਜੁੜੇ ਹੋਏ ਨੇ ਪਰਿਵਾਰਾਂ ਦੇ ਬੰਦੇ, ਵਡਾਲਾ ਸਾਹਿਬ, ਇਹ ਸਾਰਿਆਂ ਦਾ ਇੱਕ ਇੱਕ ਬੇਸ ਹੈਗਾ ਆਪਣੇ ਇਲਾਕੇ ਦੇ ਵਿੱਚ।
ਜੀ।
ਇਹ ਇੰਨੀ ਛੇਤੀ ਹਾਰਨ ਵਾਲੇ ਨਹੀਂ ਹਨ, ਪਹਿਲੀ ਗੱਲ। ਦੂਜੀ ਗੱਲ, ਬੀਜੇਪੀ ਵੀ ਇਹਨਾਂ ਨੂੰ ਯੂਜ਼ ਕਰ ਰਹੀ ਹੈ, ਇਹ ਵੀ ਉਹਨੂੰ ਯੂਜ਼ ਕਰ ਰਹੇ ਨੇ। ਬੀਜੇਪੀ sukhbir singh badal ਨੂੰ ਵੀ ਯੂਜ਼ ਕਰੂਗੀ, ਉਹ ਵੀ ਉਹਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰਨਗੇ। ਬੀਜੇਪੀ ਅੰਮ੍ਰਿਤਪਾਲ ਨੂੰ ਵੀ ਯੂਜ਼ ਕਰ ਰਹੀ ਹੈ, ਉਹ ਵੀ ਉਹਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਇਸ ਕਪੈਸਿਟੀ 'ਚ ਨਹੀਂ ਹਨ ਕਿ ਉਹ ਇਹਨਾਂ ਸਿਆਸਤਦਾਨਾਂ ਨੂੰ ਤੇ ਬੀਜੇਪੀ ਨੂੰ ਯੂਜ਼ ਕਰ ਲੈਣ। ਉਹਨਾਂ ਦਾ ਚਾਹੇ ਜਿੱਤ ਗਏ ਨੇ ਵੱਖਰੀ ਗੱਲ ਹੈ, ਇੱਕ ਜਿੱਤ ਸਿਮਰਨਜੀਤ ਸਿੰਘ ਮਾਨ ਵੀ ਜਿੱਤੇ ਸੀਗੇ, ਕਿੰਨ ਸਾਰੀਆਂ ਸੀਟਾਂ ਲੈ ਗਏ ਸੀ ਇੱਕ ਵਾਰੀ, ਅੱਜ ਤੱਕ ਰਿਕਾਰਡ ਨਹੀਂ ਟੁੱਟਿਆ ਉਹਨਾਂ ਦਾ, ਪਰ ਉਹਨੂੰ ਯੂਜ਼ ਕਿਹਨੇ ਕੀਤਾ?
ਸੋ ਇਸ ਕਰਕੇ ਗੱਲ ਸਮਝਣ ਵਾਲੀ ਗੱਲ ਇਹ ਹੈ ਕਿ ਅਕਾਲੀ ਦਲ ਦਾ ਜਿਹੜਾ ਨੋਰਮਲ ਬੇਸ ਹੈ ਉਹਨੂੰ ਖਤਰਾ ਖੜਾ ਹੋਇਆ ਹੋਇਆ, ਉਹਦੇ 'ਚ ਇਹਨਾਂ 'ਚ ਸਿਆਣਪ ਨਹੀਂ ਹੈ, ਇਹਨੂੰ ਇਹ ਖਿਲਾਰ ਲੈਣਗੇ, ਫਿਰ ਉਹ ਸਾਰੇ ਦੇ ਸਾਰੇ ਟੁੱਟ ਕੇ Aam Aadmi Party ਹੈ, ਕਾਂਗਰਸ ਹੈ, ਕੁਛ ਹਿੱਸਾ ਬੀਜੇਪੀ ਵੀ ਲੈ ਜਾਊਗੀ। ਮਤਲਬ ਅਕਾਲੀ ਦਲ ਦੀ ਸੱਚੀ ਮੁੱਚੀ ਜਿਹੜੀ ਹੋਂਦ ਹੈ ਅੱਜ ਦੀ ਡੇਟ 'ਚ ਉਹ ਖਤਰੇ 'ਚ ਪਈ। ਉਹ ਹੁਣ sukhbir singh badal ਇੱਕ ਗੱਲ ਠੀਕ ਕਹਿ ਰਹੇ ਨੇ, ਉਹ ਕਹਿੰਦੇ ਜੀ ਰੀਜਨਲ ਪਾਰਟੀ ਹੈ, ਅਸੀਂ ਰੀਜਨਲ ਇਸ਼ੂਜ਼ ਨੂੰ ਕਰਨਾ, ਫਲਾਣਾ ਕਰਨਾ, ਢਿਮਕਾ ਕਰਨਾ, ਪਰ ਜਿਹੜਾ ਦਸ ਸਾਲ ਦਾ ਰਾਜ ਭਾਗ ਹੰਢਾਇਆ ਉਹਦੇ ਵਿੱਚ ਜੋ ਕੁਛ ਕੀਤਾ, ਉਹਦੇ 'ਚ ਜਿਸ ਤਰ੍ਹਾਂ ਦੇ ਫੈਸਲੇ ਹੋਏ, ਜਿਸ ਤਰੀਕੇ ਦਾ ਸਟਾਈਲ ਆਫ ਫੰਕਸ਼ਨਿੰਗ ਸੀਗਾ, ਉਹ ਕਿੱਥੇ ਟਕਿਆ ਜਾਊਗਾ ਮੈਨੂੰ। ਸੋ ਇਹ ਮੁਸ਼ਕਲ ਇੱਥੇ ਖੜੀ ਹੋਈ ਹੈ। ਇਸੇ ਕਰਕੇ ਜਿਹੜਾ ਜਿਹੜੇ ਲੋਕ ਦੂਜੇ ਪਾਸੇ ਜਾ ਰਹੇ ਨੇ ਵੋਟਾਂ ਪਾਉਣ, ਖਾੜਕੂ ਤੱਤ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਪਤਾ ਇਹ ਬੀਜੇਪੀ ਪਵਾ ਰਹੀ ਹੈ, ਨੋ ਡਾਊਟ, ਉਹ ਮਦਦ ਕਰ ਰਹੇ ਨੇ। ਮੀਡੀਆ ਦੇ ਤੁਸੀਂ ਫੰਡਿੰਗ ਦੇਖ ਲਓ, ਮੀਡੀਆ ਦੇ ਪਲੇਟਫਾਰਮ ਚੈੱਕ ਕਰ ਲਓ, ਤੁਹਾਨੂੰ ਪਤਾ ਲੱਗ ਜਾਂਦਾ, ਕੋਈ ਬਹੁਤ ਔਖੀ ਗੱਲ ਨਹੀਂ ਹੈ ਆਪਣੇ ਆਪ 'ਚ ਇਹ। ਪਰ ਉਹਨਾਂ ਦਾ ਵੋਟਾਂ ਨੂੰ ਤੁਸੀਂ ਬੇਸ ਸਮਝ ਕੇ ਨਾ ਚੱਲੋ, ਬੇਸ ਅਜੇ ਵੀ ਅਕਾਲੀ ਦਲ ਦਾ ਹੀ ਹੈ।
ਹੂੰ
ਇਹਨਾਂ ਲੀਡਰਾਂ ਦੇ ਆਪਣੇ ਆਪਣੇ ਇਲਾਕੇ ਦੇ ਵਿੱਚ ਫਿਰ ਵੀ ਇਹਨਾਂ ਕੋਲ ਪੋਲੀਟੀਕਲ ਰਿਸੋਰਸਸ ਹੈਗੇ ਨੇ। ਜੇ ਤਾਂ ਇਕੱਠੇ ਹੋ ਕੇ ਚੱਲਣ ਭਾਈਚਾਰੇ ਦੇ ਤੌਰ ਤੇ, ਫਿਰ ਤਾਂ ਰੀਜਨਲ ਪਾਰਟੀ ਦੇ ਤੌਰ ਤੇ ਇਹਨਾਂ ਦਾ ਇਹਨਾਂ ਦੀ ਸੇਫਟੀ ਹੈ।
ਹੈਗੇ ਨੇ
ਨਹੀਂ ਫਿਰ ਇਕੱਲੇ ਇਕੱਲੇ ਨੂੰ ਚੂਸ ਕੇ ਅੰਬ ਦੀ ਤਰ੍ਹਾਂ ਸਿੱਟ ਦੇਣਗੇ, ਗੁਠਲੀਆਂ ਪਾਸੇ ਤੇ ਦੂਜਾ ਦੂਜੇ ਪਾਸੇ।
ਜੀ,
ਆਪਾਂ ਦੇਖਿਆ ਹੀ ਹੈ, ਜਿੰਨੇ ਬੀਜੇਪੀ ਵੱਲ ਗਏ ਸੀ ਉਹ ਸਾਰਿਆਂ ਨੂੰ ਵਾਪਸ ਆਉਣਾ ਹੀ ਪਿਆ ਸੀ, ਢੀਂਡਸੇ ਨੂੰ ਵੀ ਆਉਣਾ ਪਿਆ, bibi jagir kaur ਨੂੰ ਵੀ ਆਉਣਾ ਪਿਆ।
ਆ ਵਾਪਸ ਆਉਣਾ ਪਊ।
ਪਰ ਇਹ ਹੈ ਕਿ ਆ ਕੇ ਵੀ ਦਰਵਾਜ਼ੇ ਨਹੀਂ ਖੁੱਲੇ। ਜਿਹੜੀ ਜਿਹੜੀ ਮੁਸ਼ਕਲ ਖੜੀ ਹੋਈ ਨਾ, ਘਰ ਵਾਪਸੀ ਤਾਂ ਹੋ ਗਈ, ਦਰਵਾਜ਼ਾ ਨਹੀਂ ਖੋਲ੍ਹਿਆ, ਉਹ ਬਰਾਂਡੇ 'ਚ ਬੈਠ ਕੇ ਮੁੜ ਗਏ ਵਾਪਸ ਉਹ। ਅਸਲ ਗੱਲ ਇਹ ਹੈ,
ਮੁਸ਼ਕਲਾਂ ਜਿਹੜੀਆਂ ਉਹ ਹੈਗੀਆਂ ਨੇ, ਕਿਉਂਕਿ ਜਿਵੇਂ Bhagwant Maan ਹੋਰਾਂ ਨੇ ਵੀ ਕਹਿ ਤਾ ਉੱਥੇ ਤਸਵੀਰ ਜਿਹੜੀ ਉਹਨਾਂ ਨੇ ਆਪਦੇ ਤੌਰ ਤੇ ਪੇਸ਼ ਕਰਤੀ। ਹੁਣ ਇੱਕ ਪਾਸੇ ਇਹ ਕਹਿੰਦੇ ਅਸੀਂ ਡਟ ਕੇ ਚੋਣਾਂ ਲੜਾਂਗੇ, bibi jagir kaur ਹੁਣੀ ਕਹਿ ਰਹੇ ਆ ਅਸੀਂ ਸੁਰਜੀਤ ਕੌਰ ਨੂੰ ਡਟ ਕੇ ਲੜਾਵਾਂਗੇ, ਬਾਗੀ ਧੜਾ ਕਹਿ ਰਿਹਾ। ਦੂਜੇ ਪਾਸੇ ਦੂਜੇ ਪਾਸੇ sukhbir singh badal ਹੋਰੀ ਜਿਹੜੇ ਆ ਉਹ ਕਹਿੰਦੇ ਕਿ ਬੀਐਸਪੀ ਨੂੰ ਸਪੋਰਟ ਕਰਨ ਜਾ ਰਹੇ ਆ। ਤੇ ਫਿਰ ਹੋਊਗਾ ਕੀ? ਇੱਕ ਪਾਸੇ ਬਾਗੀ ਧੜਾ ਅਕਾਲੀ ਦਲ ਵਾਸਤੇ ਤੱਕੜੀ ਵਾਸਤੇ ਜਿਹੜਾ ਉਹ ਵੋਟਾਂ ਮੰਗੂਗਾ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਦੇ ਲੋਕ ਜਿਹੜੇ ਬੀਐਸਪੀ ਵਾਸਤੇ ਵੋਟਾਂ ਮੰਗਣਗੇ ਅਕਾਲੀ ਦਲ ਦੇ, ਫਿਰ ਇਹਦਾ ਮਤਲਬ ਤੱਕੜੀ ਦੇ ਖਿਲਾਫ ਪ੍ਰਚਾਰ ਕਰਨਗੇ। ਇਹ ਵੀ ਇੱਕ ਤਸਵੀਰ ਵੱਖਰੀ ਬਣ ਗਈ ਹੈ।
ਮੇਰੇ ਖਿਆਲ 'ਚ ਉਹਨੂੰ ਡਿਸਓਨ ਕਰਕੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸੈਲਫ ਗੋਲ ਕਰ ਲਿਆ। ਬੀਐਸਪੀ ਦੇ ਨਾਲ ਸਮਝੌਤਾ ਹੋ ਗਿਆ, ਠੀਕ ਹੈ, ਸਾਰਾ ਕੁਛ ਹੈ, ਬੀਐਸਪੀ ਨਾਲ ਸਮਝੌਤਾ ਕਰਕੇ ਵੀ ਜਿੱਤਣੀ ਕੋਈ ਸੀਟ ਨਹੀਂ ਹੈ। ਜਿਹੜਾ ਉਹ ਕਹਿ ਰਹੇ ਨੇ ਕਿ ਇਹਨਾਂ ਨੇ ਇਸ ਕਰਕੇ ਖੜਾ ਕਰਤਾ ਵੀ ਇੱਕ ਹਾਰ ਹੋਰ ਮੇਰੇ ਨਾਲ ਲਾਉਣੀ ਚਾਹੁੰਦੇ ਸੀ, ਇਹ ਹਾਰਨ ਦੇ ਮੋਡ 'ਚ ਹੀ ਹੈ ਅਕਾਲੀ ਦਲ। ਉਹ ਇਕੱਲੀ ਸੁਰਜੀਤ ਕੌਰ ਕਰਕੇ ਕੁਛ ਨਹੀਂ ਸੀ ਉਹਨਾਂ, ਜਿੰਨਾ ਮਰਜ਼ੀ ਉਹ ਜ਼ੋਰ ਲਾ ਲੈਣ ਉਹਨੇ ਨਹੀਂ ਜਿੱਤਣਾ, ਇਹ ਜਿੰਨਾ ਮਰਜ਼ੀ ਜ਼ੋਰ ਬੀਐਸਪੀ ਦੇ ਲਈ ਲਾ ਲੈਣ, ਕੁਛ ਨਹੀਂ ਉੱਥੇ ਹੋਣ ਵਾਲਾ। ਉਹਦੇ 'ਚ ਸਮੱਸਿਆ ਅਸਲ ਦੇ 'ਚ ਇਹ ਹੈ ਕਿ ਇੱਕ ਦੂਜੇ ਦੇ ਉੱਪਰ ਬੇਵਿਸ਼ਵਾਸੀ ਬਹੁਤ ਹੋ ਗਈ।
ਉਹ ਜਿਹੜੇ ਆਪਣੇ ਸੁਖਵਿੰਦਰ ਸੁੱਖੀ ਜੀ ਉਹਨਾਂ ਦੇ ਹੈਗੇ ਨੇ, ਉਹ ਦੱਸ ਰਹੇ ਸੀ ਕਿ ਇਹਨਾਂ ਨੇ ਜੀ ਜ਼ਬਰਦਸਤੀ ਇਸ ਤਰ੍ਹਾਂ ਕਰਤਾ, ਅਨਾਉਂਸ ਕਰਤਾ। ਐਸਾ ਕੁਝ ਨਹੀਂ ਹੋਇਆ। ਬੀਐਸਪੀ ਨਾਲ ਗੱਲ ਚੱਲ ਰਹੀ ਸੀਗੀ, ਆਪ ਹੀ ਉਹਨਾਂ ਨੇ ਦੱਸਿਆ ਕਿ ਉਹ ਮਾਇਆਵਤੀ ਤੋਂ ਕਲੀਅਰੈਂਸ ਲਏ ਬਿਨਾਂ ਅਨਾਉਂਸ ਨਹੀਂ ਸੀ ਕਰ ਸਕਦੇ, ਉਹ 'ਚ ਦੋ ਚਾਰ ਦਿਨ ਲੱਗ ਗਏ, ਇਸ ਕਰਕੇ ਉਹਦੀ ਟਿਕਟ ਅਨਾਉਂਸ ਹੋ ਗਈ, ਜਿੱਦਾਂ ਵੀ ਉਹ ਹੋਇਆ। ਪਰ ਉਹਦੇ ਚੋਂ ਅਕਾਲੀ ਦਲ ਨੂੰ ਆਪਣਾ ਵਾਪਸ ਲੈ ਲੈਣਾ, ਇਹ ਕਹਿਣਾ ਕਿ ਤੁਸੀਂ ਤੱਕੜੀ ਦਾ ਚੋਣ ਨਿਸ਼ਾਨ ਨਾ ਇਹਨਾਂ ਨੂੰ ਦਿਓ ਤੇ ਉਹ ਉਸ ਚੋਣ ਨਿਸ਼ਾਨ ਤੇ ਲੜਨਗੇ, ਹੁਣ ਤਾਂ ਇਹ ਤਾਂ ਫਿਰ ਕਬਜ਼ੇ ਵਾਲੀ ਗੱਲ ਚੱਲ ਪਊਗੀ ਨਾ ਅੱਗੇ। ਇਹ ਅਗਲਾ ਸਟੈਪ ਇਹ ਹੋਊਗਾ ਵੀ ਦਫ਼ਤਰਾਂ ਤੇ ਕਬਜ਼ਾ ਕਰ ਲਓ, ਉਹ ਚੋਂ ਵਾਇਲੈਂਸ ਨਿਕਲੂਗੀ, ਲੜਾਈ ਪੜਾਈ ਹੋਊਗੀ, ਮਤਲਬ ਇਹ ਇਸ ਪਾਸੇ ਨੂੰ ਤੁਰੂਗੀ ਗੱਲ। ਸੋ ਇਹਨਾਂ ਨੂੰ ਉਹ ਤੋਂ ਬਚਣਾ ਚਾਹੀਦਾ ਮੇਰੇ ਖਿਆਲ 'ਚ। ਕੋਈ ਨਾ ਕੋਈ ਜਿਹੜੇ ਵੀ ਇਹਨਾਂ ਦੇ ਕੋਈ ਧਾਰਮਿਕ ਜਾਂ ਜਿਹਦੀ ਵੀ ਕੋਈ ਮੰਨਦੇ ਨੇ ਕਿਸੇ ਦੀ, ਇਹ ਅਫਸਰਾਂ ਦੀ ਕਿਸੇ ਦੀ, ਪਤਾ ਨਹੀਂ ਕਈ ਵਾਰੀ ਕੋਈ ਬਹੁਤ ਛੋਟੇ ਛੋਟੇ ਬੰਦੇ ਵੀ ਵੱਡਾ ਰੋਲ ਪਲੇ ਕਰ ਜਾਂਦੇ। ਇਹਨਾਂ ਨੂੰ ਚਾਹੀਦਾ ਹੈ ਕਿ ਥੋੜ੍ਹੀ ਬਹੁਤ ਕਮਿਊਨੀਕੇਸ਼ਨ ਡਾਇਰੈਕਟ ਜ਼ਰੂਰ ਰੱਖਣ, ਅਦਰਵਾਈਜ਼ ਆਲੇ ਦੁਆਲੇ ਜਿਹੜੇ ਬੰਦੇ ਇਕੱਠੇ ਹੋ ਜਾਂਦੇ ਨੇ, ਜਿਨ੍ਹਾਂ ਨੂੰ ਫੁੱਟ ਤੇ ਲੜਾਈ 'ਚ ਹੀ ਫਾਇਦਾ ਹੁੰਦਾ, ਜਿਨ੍ਹਾਂ ਦੀ ਲੀਡਰ ਅਦਰਵਾਈਜ਼ ਧੇਲੇ ਵੱਟੇ ਨਹੀਂ ਸੁਣਦੇ, ਲੀਡਰ ਉਹਨਾਂ ਦੀ ਮਤਲਬ ਹਰ ਗੱਲ ਮੰਨਣ ਲੱਗ ਜਾਂਦੇ ਨੇ, ਉਹਨਾਂ ਨੂੰ ਉਹ 'ਚ ਸਵਾਦ ਵੀ ਆ ਰਿਹਾ ਹੁੰਦਾ, ਉਹਨਾਂ ਦੀ ਪਾਵਰ ਵੀ ਵਧੀ ਹੁੰਦੀ ਹੈ। ਪਰ ਉਹਦੇ ਲੌਂਗ ਰੇਂਜ ਜਿਹੜੇ ਸਿੱਟੇ ਨੇ ਇਸ ਫੁੱਟ ਦੇ, ਇਸ ਝਗੜੇ ਦੇ, ਅਕਾਲੀ ਦਲ ਲਈ ਵੀ ਤੇ ਪੰਜਾਬ ਲਈ ਵੀ ਬੜੇ ਘਾਤਕ ਹੋਣ। ਦੇਖੋ ਉਹ ਇੱਕਦਮ ਹੀ ਮਤਲਬ ਅੰਮ੍ਰਿਤਪਾਲ ਉਹਨਾਂ ਦੀ ਸ਼ਰਨ 'ਚ ਚਲੇ ਗਏ ਨੇ, ਇਹ ਕਿਸੇ ਹੋਰ ਦੀ ਸ਼ਰਨ 'ਚ ਜਾਣਗੇ ਉਸੇ ਤਰੀਕੇ ਦੇ ਨਾਲ। ਮਤਲਬ ਪੰਜਾਬੀਆਂ ਦਾ ਸ਼ਰੀਕਾ ਤਾਂ ਮੰਨਿਆ ਹੋਇਆ ਨਾ, ਜੇ ਤਾਂ ਸ਼ਰੀਕੇ ਤੋਂ ਉੱਪਰ ਉੱਠ ਕੇ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਮਤਲਬ ਸਬਰ ਸੰਤੋਖ ਦੇ ਨਾਲ ਰੱਖ ਕੇ, ਥੋੜ੍ਹਾ ਜਿਹਾ ਦਿਲ ਖੁੱਲ੍ਹੇ ਰੱਖ ਕੇ ਕਰ ਸਕਦੇ ਨੇ, ਫਿਰ ਤਾਂ ਹੋ ਜਾਊਗੀ ਗੱਲ। ਅਦਰਵਾਈਜ਼ ਇੱਕ ਦੂਜੇ ਦਾ ਨੁਕਸਾਨ ਕਰਨਗੇ, ਕਿਸੇ ਦਾ ਚਲੋ ਅੱਸੀ ਪਰਸੈਂਟ ਹੋ ਜਾਊ, ਦੂਜੇ ਦਾ ਨੱਬੇ ਹੋ ਜਾਊਗਾ, ਗੇਨ ਤਾਂ ਉਹਦੇ ਚੋਂ ਦੂਜੇ ਹੀ ਕਰਨਗੇ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਹੁਣ ਕੀ ਬਣੂਗਾ, ਪਰ ਸਥਿਤੀਆਂ ਜਿਹੜੀਆਂ ਉਹ ਸੁਖਾਲੀਆਂ ਅਕਾਲੀ ਦਲ ਵਾਸਤੇ, ਖਾਸ ਕਰਕੇ sukhbir singh badal ਦੇ ਵਾਸਤੇ ਨਹੀਂ ਬਣ ਰਹੀਆਂ। ਤਾਂ ਇਹ ਜਿਹੜੀ ਸਥਿਤੀ ਕੀ ਬਣੇਗੀ ਇਹ ਤੇ ਨਜ਼ਰ ਰੱਖਾਂਗੇ ਔਰ ਤੁਹਾਨੂੰ ਦੱਸਦੇ ਰਵਾਂਗੇ। ਤਾਂ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਤੁਹਾਨੂੰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।